ਤੇ ਫਿਰ ਤੈਨੂੰ ਕਿਸੇ ਨੂੰ ਪਤਾ ਨਹੀਂ ਸੀਗਾ?
ਤੇਰੇ ਘਰਦਿਆਂ ਨੂੰ ਪਤਾ ਸੀ, ਤੇਰੇ ਘਰਦਿਆਂ ਨੂੰ ਪਤਾ ਨਹੀਂ, ਦੱਸਿਆ ਨਹੀਂ ਕਿਸੇ ਨੇ। ਤੇ ਫਿਰ ਬੰਦ ਕਰੋ ਤੇ ਸ਼ਟਰ ਲਾਏ ਨਾ, ਜਿੰਨਾ ਚਿਰ ਤੁਹਾਨੂੰ ਕੋਈ ਪਰਮਿਸ਼ਨ ਨਹੀਂ ਮਿਲਦੀ ਉਹਨਾਂ ਚਿਰ ਦੁਕਾਨ ਨਹੀਂ ਖੋਲਣੀ ਬਈ।
ਕਰ ਦਿਨਾਂ ਦੁਨਾਂ ਨਹੀਂ, ਦੁਕਾਨ ਬੰਦ ਕਰ, ਬੰਦ ਕਰ ਦੇ।
ਜੇ ਦੁਕਾਨ ਖੋਲੀ ਦੇਖ ਲਈ ਅਸੀਂ, ਹੱਥੋਂ ਬੁਰਾ ਕੋਈ ਨਹੀਂ ਹੋਊਗਾ ਬਈ। ਜੇ ਕੱਲ ਨੂੰ ਨੁਕਸਾਨ ਹੁੰਦਾ ਤੁਹਾਡਾ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ।
ਭਾਈ ਬਾਹਰ ਕੱਢ ਲਾ ਬਾਹਰ।
ਹਾਂ,
ਕੋਈ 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 ਦੋ ਮਿੰਟ ਦੋ ਮਿੰਟ
ਨਾਲੇ ਬਾਈ ਜੀ ਰੱਖਿਆ ਕਰੋ ਬਾਈ ਯਾਰ।
ਤੁਸੀਂ ਵੀਰੇ ਕਿਹੜੇ ਕਿਹੜੇ ਚੈਨਲ ਤੋਂ? ਕੀ ਹੈ ਸਾਰਾ ਸਮੱਸਿਆ?
ਕੀ ਸਮੱਸਿਆ ਬਾਈ?
ਸਮੱਸਿਆ ਦੱਸ, ਮੈਂ ਦੱਸਦਾ ਵੀਰੇ, ਗੱਲ ਪਤਾ ਕੀ ਆ?
ਸਮੱਸਿਆ ਬਾਈ ਜੀ, ਮਾੜਾ ਬੋਲ ਬੋਲ ਦੇ ਤੂੰ।
ਦੇਖੋ, ਸਾਰੇ ਆਪਾਂ ਪਿਆਰ ਨਾਲ ਰਹਿ ਰਹੇ ਸੀ ਪਹਿਲਾਂ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ, ਸਾਰੇ ਇਕੱਠੇ ਰਹਿੰਦੇ, ਕੋਈ ਆਪਾਂ ਸਾਰਿਆਂ ਨੇ ਕੋਈ ਗੱਲ ਨਹੀਂ। ਇੱਥੇ ਸ਼ਰੇਆਮ ਵੀਰੇ ਆਪਣਾ ਪੰਜਾਬੀ ਬੰਦਾ ਕੁੱਟਿਆ, ਠੀਕ ਹੈ? ਤੇ ਸਭ ਤੋਂ ਵੱਡੀ ਗੱਲ ਆ, ਪੰਜਾਬੀ ਬੰਦੇ ਨੇ ਸਪੋਰਟ ਵੀ ਕੀਤੀ ਆ ਉਹਦੀ, ਠੀਕ ਹੈ ਨਾ?
ਬਹੁਤ ਜ਼ਿਆਦਾ
ਪੰਜਾਬੀ ਬੰਦਾ ਕੁੱਟਿਆ ਵੀ ਆ, ਉਹ ਆਪਦੇ ਬੰਦੇ ਮਾਰ ਕੇ ਗਏ ਉਹਨੂੰ, ਮਾਰ ਕੇ ਗਏ ਆ, ਪਰ ਉਹਦੀ
ਇਹ ਕੁੱਟਿਆ ਵੀ ਆ ਤੇ ਸ਼ਰੇਆਮ ਵੀਰੇ
ਆਪ ਦੀ
ਕਿਸਮਤ
ਸਾਡੇ ਕੋਲੇ ਵੀਡੀਓ ਸਾਡੇ
ਬਿਮਾਰ
ਚੰਗੀ ਸੀ, ਉਹਦੇ ਸਾਹ ਸੀਗੇ ਹਜੇ, ਚੱਕ ਲਿਆ ਸੀ।
ਕੋਲੇ ਵੀਡੀਓ ਪਈਆਂ ਨੇ ਫੋਨ ਦੇ ਵਿੱਚ, ਠੀਕ ਹੈ ਨਾ? ਐ ਨਹੀਂ ਹੁੰਦਾ ਹੁੰਦਾ।
ਹਾਂ,
ਅਸੀਂ ਚਾਹੁੰਦੇ ਹਾਂ ਵੀ ਠੀਕ ਹੈ ਆਪਾਂ ਇਕੱਠੇ ਰਹੀਏ, ਪਰ ਇਕੱਠੇ ਰਹਿਣ ਦਾ ਗੱਲ ਹੈਗੀ ਆ ਵੀਰੇ। ਉੱਥੇ ਹੁਸ਼ਿਆਰਪੁਰ ਕੀ ਹੋਇਆਗਾ? ਉਹ ਜਵਾਕ ਦੇਖਿਆ ਕੀ ਹੋਇਆ ਉੱਥੇ?
ਹੁਸ਼ਿਆਰਪੁਰ ਬੱਚੇ ਨਾਲ ਏਦਾਂ
ਦੇਖੋ ਬਈ ਯਾਰ, ਬਈ ਅੱਗ ਲੱਗਦੀ ਆ, ਸਿੱਧੀ ਗੱਲ ਆ ਵੀਰੇ।
ਭਾਈ, ਉਹ ਚੀਜ਼ ਮੇਨ ਬੱਚੇ ਦਾ ਕਰਕੇ ਮੇਨ,
ਅਸੀਂ ਨਹੀਂ
ਕਿੰਨੇ ਗੱਲ
ਹੋਰ ਕੋਈ ਚੱਕਰ ਨਹੀਂ, ਬੱਚੇ ਦਾ ਕਰਕੇ ਮੇਨ,
ਤੁਹਾਨੂੰ ਵੀਡੀਓ ਦਿਖਾਵਾਂਗੇ,
ਬੱਚੇ ਦੇ ਜਿਹੜੀਆਂ
ਠੀਕ ਹੈ, ਮੇਨ ਬੱਚੇ ਦਾ,
ਤੁਸੀਂ ਵੀਡੀਓ ਪਾ ਸਕਦੇ ਹੋ।
ਜਿਹੜੀਆਂ
ਠੀਕ ਹੈ, ਬੱਚੇ ਦਾ ਕਰਕੇ ਦਾ ਮੇਨ ਬਹੁਤ ਜ਼ਿਆਦਾ ਬੁਰੀ ਹਾਲਤ ਨਾਲ ਉਹਦਾ ਹੋਇਆ,
ਪੰਜ ਸਾਲ ਦਾ ਬੱਚਾ ਸੀ ਜਿਹੜਾ ਬਾਈ, ਪੰਜ ਸਾਲ ਦਾ ਬੱਚਾ ਸੀ ਜਿਹੜੇ
ਬਹੁਤ ਬੁਰੀ ਹਾਲਤ ਕੀਤੀ ਇਹਨਾਂ ਬੰਦਿਆਂ ਨੇ।
ਠੀਕ ਆ, ਉਸ ਕਰਕੇ ਬਹੁਤ ਜ਼ਿਆਦਾ ਹੋਇਆ।
ਕੁੱਟਿਆ ਨਾ, ਉਹਦੇ ਵੀ ਨਿੱਕੇ ਨਿੱਕੇ ਜਵਾਕ ਆ ਉਹਦੇ, ਠੀਕ ਆ, ਬਰੋਬਰ ਦੀ ਕੁੜੀ ਆ, ਉਹਦਾ ਜਮੀ ਨਹੀਂ ਕਦੇ ਪਿੰਡ ਦੇ ਵਿੱਚ ਕਿਸੇ ਨਾਲ ਬੋਲਦਾ ਵੀ ਨਹੀਂ ਸੁਣਿਆ ਬਈ ਕਿਸੇ ਨੇ।
ਬਹੁਤ ਜ਼ਿਆਦਾ
ਇੰਨਾ ਬੰਦਾ ਇੰਨਾ ਬੰਦਾ ਨਿਮਰਤਾ ਵਾਲਾ ਬੰਦਾ ਸੀ ਬਈ ਜਿਹੜਾ ਇਹਨਾਂ ਨੇ ਮਾਫ ਕੀਤਾਗਾ।
ਰੇੜੀ ਨਹੀਂ ਲੱਗਣ ਦਿੰਦੇ। ਠੀਕ ਹੈ ਜੀ। ਉੱਥੇ ਬੱਸ ਸਟੈਂਡ ਆ, ਬੱਸ ਸਟੈਂਡ ਦੇ ਵਿੱਚ ਸਵਾਰੀਆਂ ਖੜਦੀਆਂ ਨੇ, ਥਾਂ ਬਣੀ ਹੋਈ ਹੈ ਦੇਖਣ ਗੱਡੀ ਦੀ ਥਾਂ ਬਹੁਤ ਵਧੀਆ ਦਰਵਾਜ਼ੇ ਵਰਗੀ, ਉਹਦੇ ਥੱਲੇ
ਵੱਟਿਆਂ ਨਾਲ ਸਿਰ ਹੀ ਸਿਰ ਕੁੱਟਿਆ ਬਈ। ਇਹ ਇਹਦਾ ਜਿਹੜਾ ਕ੍ਰਿਮੀਨਲ ਮਾਈਂਡ ਸੀ ਇਹਨਾਂ ਦਾ ਪੂਰਾ, ਇਹਨਾਂ ਦਾ ਜਿਹੜੇ ਬੰਦਿਆਂ ਨੇ ਮਾਰਿਆ ਇਹਨਾਂ ਦੇ।
ਨਹੀਂ ਤੁਹਾਨੂੰ
ਸੱਟਾਂ ਸੱਟਾਂ ਕਿੰਨੇ ਕੁ ਮਾਰੀਆਂ ਬਾਈ ਉਹਦੇ?
ਆ ਕੇ ਰੇੜੀ
ਬਈ ਗੋਮਾ ਬਈ ਆਪਦੀ ਜਾਣੀ ਮਾਰ ਕੇ ਗਿਆ।
ਮਾਰ ਕੇ ਗਏ ਉਹਦੇ ਕੱਢ ਕੇ।
ਬੱਟਾ ਨਹੀਂ ਹੁੰਦਾ ਜਿਹੜਾ ਬਈ ਜਿਹਦੇ ਨਾਲ ਆਪਾਂ ਤੋਲ ਕਰ ਦਿੰਦੇ, ਉਹਦੇ ਨਾਲ ਸਿਰ ਹੀ ਸਿਰ ਕੁੱਟਿਆ ਉਹਦਾ, ਸਿਰ ਫੇਂਕਾ ਉਹਦਾ ਬੰਦੇ ਦਾ ਯਾਰ।
ਠੀਕ ਹੈ, ਅਸੀਂ ਆਪ ਧੱਕੇ ਖੜੀਆਂ ਦੇਖੀਆਂ ਨੇ। ਮੌਜ ਨਾਲ ਸਾਰੇ ਬੈਠੇ ਰਹਿੰਦੇ ਆ, ਸਾਰੇ ਸਾਡੀਆਂ ਸਵਾਰੀਆਂ ਬਾਹਰ ਧੱਕੇ ਸਾਰੇ ਪੈਂਚਰ ਤੇ ਕਬਜ਼ਾ ਕਰ ਰੱਖਿਆ ਇਹਨਾਂ ਨੇ।
ਹੁਣ ਇਹਦੇ ਉੱਤੇ ਦੇਖੋ ਕੀ ਕਰ ਸਕਦੇ
ਹੁਣ ਜਿਵੇਂ ਤੁਹਾਡੀ ਜਿਹੜੀ ਮੰਗ ਆ, ਤੁਸੀਂ ਕੀ?
ਸਾਡੀ ਮੰਗ ਇਹ ਹੈ ਜੀ, ਪੰਜਾਬ ਚੋਂ ਭਈਆ ਨਿਕਲਣਾ ਚਾਹੀਦਾ, ਪੰਜਾਬ ਚੋਂ ਭਈਆ ਭਜਾਓ ਤੇ ਪੰਜਾਬ ਬਚਾਓ। ਸਾਡੀ ਤਾਂ ਹਰ ਸਾਰੇ ਮੰਨ ਲਓ ਪੰਜਾਬ ਨੂੰ ਇਹੀ ਅਪੀਲ ਆ, ਪੰਜਾਬ ਵਾਸੀਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਅਪੀਲ ਆ ਜੀ।
ਬਸ।
ਹਾਂ, ਉਹਨਾਂ ਨੂੰ।
ਉਹਨਾਂ ਨੂੰ ਸੱਤ ਸੱਤ ਸਜ਼ਾ।
ਉਹਦਾ ਉਹਦਾ ਨਾਂ ਕੀ ਉਹਦਾ ਨਾਂ ਕੀ ਹੈ ਬਾਈ ਜਿਹਦੇ ਸੱਟਾਂ ਮਾਰੀਆਂ ਬਾਈ ਦੇ?
ਸਤਨਾਮ ਸਿੰਘ, ਸਤਨਾਮ
ਸਤਨਾਮ ਸਿੰਘ ਆ ਜੀ, ਗਰੀਬ ਪਰਿਵਾਰ ਤੋਂ ਬੱਚਾ ਜੀ, ਉਹ ਦਿਹਾੜੀ ਕਰਦਾ ਸੀ ਵਿਚਾਰਾ, ਠੀਕ ਹੈ। ਉਹ ਪਿਆ ਬੈੱਡ ਤੇ ਜੀ, ਠੀਕ ਹੈ, ਸੀਰੀਅਸ ਆ ਉਹ, ਹਜੇ ਵੀ ਸੀਰੀਅਸ ਆ ਜੀ।
ਛੇ ਛੇ ਜਾਣੇ ਦਾ ਕੱਲਾ, ਛੇ ਜਾਣੇ ਦਾ ਕੱਲਾ
ਇੱਕ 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 ਆਪਰੇਸ਼ਨ ਹੋ ਚੁੱਕਿਆ, ਇੱਕ ਆਪਰੇਸ਼ਨ ਹਜੇ ਹੋਣਾ, ਉਹਦਾ ਹੋਣਾ ਬਾਕੀ ਹੈ ਜੀ।
ਉਹਦੇ ਕਿੰਨੇ ਬੱਚੇ ਨੇ ਬਾਈ?
ਦੋ ਬੱਚੇ ਆ ਜੀ, ਛੋਟੇ ਬੱਚੇ ਨੇ ਹਜੇ, ਤੇ ਸਾਰਾ ਪ- ਪਰਿਵਾਰ ਦਾ ਪਾਲਣ ਪੋਸ਼ਣ ਉਹ ਆਪ ਖੁਦ ਕਰਦਾ ਸੀਗਾ ਜੀ।
ਮੁੰਡਾ ਦੇ
ਵੀਰੇ ਮੇਰੀ ਗੱਲ ਸੁਣੋ, ਵੀਡੀਓ ਪਾਇਓ, ਠੀਕ ਹੈ ਨਾ? ਚੈਨਲ ਨੂੰ ਪਤਾ ਲੱਗੂਗਾ ਕਿਸ ਤਰ੍ਹਾਂ ਮਾਰਿਆ ਵੀਰੇ ਉਹਨੂੰ, ਸ਼ਰੇਆਮ ਮਾਰਿਆ ਬਈ ਯਾਰ, ਟਰੱਕ ਤੇ ਚੜ੍ਹ ਕੇ ਉੱਪਰ ਦੇਖ ਲਓ, ਦੇਖ ਤੇ
ਤੁਹਾਨੂੰ ਵੀਡੀਓ ਵੀ ਦੇਵਾਂਗੇ ਜੀ, ਕਿਹੜੇ ਹਿਸਾਬ ਨਾਲ ਉਹਦੀ ਕੁੱਟ ਕੁਟਾਰਾ ਹੋ ਰਿਹਾ ਹੈਗਾ। ਸਾਰੇ ਆਮ ਮੈਂ ਕਿਹੜਾ ਹੱਥ ਦੇ ਵਿੱਚ ਡਲੇ ਫੜੇ ਹੋਏ ਸੀ ਇਹਨਾਂ ਦੇ, ਤੇ ਇੱਕ ਮੋਟਾ ਕੜਾ ਪਾਇਆ ਹੋਇਆ ਸੀਗਾ।
ਮਾਰ ਦਿਆਂਗੇ, ਮਾਰ ਦਿਆਂਗੇ ਗੱਲ।
ਪੰਜਾਬ ਪੰਜਾਬੀ ਬੰਦੇ ਨੂੰ ਛੋਂਦਾ ਕੜਾ ਭਈਏ ਨੂੰ ਨਹੀਂ ਛੋਂਦਾ ਜੀ। ਅਸੀਂ ਜੇ ਕੱਲ ਕੱਲ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਕੜੇ ਪਾਏ ਵੀ ਦੇਖ ਲਏ ਕਿਸੇ ਭਈਏ ਦੇ, ਅਸੀਂ ਫੇਰ ਵੀ ਨਹੀਂ ਛੱਡਣੇ ਜੀ।
ਅੱਛਾ, ਭਈਏ ਕੜੇ ਪਾਈ ਫਿਰਦੇ ਆ ਬਾਈ ਯਾਰ।
ਕੜੇ ਪਾਈ ਫਿਰਦੇ ਜੀ ਭਈਏ, ਮੋਟੇ ਕੜੇ ਪਾਈ ਫਿਰਦੇ, ਉਹ ਆਪਦਾ ਹਥਿਆਰ ਬਣਾਇਆ ਹੋਇਆ ਉਹਨਾਂ ਨੇ।
ਮੋਟੇ ਕੜੇ ਬਈ, ਮੋਟੇ ਇੱਕ ਤਾਂ ਹੁੰਦਾ ਪਤਲੇ, ਮੋਟੇ ਕੜੇ ਪਾਏ ਵੇ ਉਹਨਾਂ ਦੇ, ਉਹ ਹਥਿਆਰ ਬਣਾ ਕੇ ਮਾਰਦੇ ਬਈ।
ਹਾਂ,
ਬਾਈ ਕੋਮਾ 'ਚ ਜਾ ਵੜਿਆ ਸਾਡਾ ਬੰਦਾ। ਹਾਂ, ਇਸ ਟਾਈਮ ਕੋਮਾ ਜਾਓ ਬੰਦਾ ਉਹਦੇ।
ਅੱਛਾ ਬਾਈ, ਬਾਈ ਤੁਸੀਂ ਨਿਊਜ਼ ਦੇਖੀ ਉਹ ਤਪੇ ਵਾਲੀ, ਜਿਹੜਾ ਟ੍ਰੇਨ ਦੇ ਕੋਲੇ ਮਿਲਿਆ?
ਹਾਂ,
ਬਈਆ ਨੇ ਆਪਦਾ ਬੰਦਾ ਮਾਰ ਕੇ ਦੱਬਿਆ ਨਾ। ਤੁਸੀਂ ਸੋਚੋ, ਜਿਹੜੇ ਆਪਦੇ ਬੰਦੇ ਨੂੰ ਮਾਰ ਸਕਦੇ ਹੋ, ਕੀ ਨਹੀਂ ਕਰ ਸਕਦੇ ਵੀਰੇ ਯਾਰ? ਆਪਾਂ ਕੀ ਉਹਨਾਂ ਵਾਸਤੇ ਕੀ ਹੋ
ਸਾਡੇ ਰਹਾਂਗੇ ਜੀ, ਛੱਡਦੇ ਨਹੀਂ ਅਸੀਂ, ਹੁਣ ਨਹੀਂ ਬਖਸ਼ਦੇ ਕਿਸੇ ਨੂੰ ਅਸੀਂ।
ਕੀ ਕਰ ਰਹੇ ਹੋ?
ਹੈ
ਦੁਕਾਨਾਂ ਕਿਉਂ ਬੰਦ ਕਰਾ ਰਹੇ ਹੋ?
ਹੁਣ
ਇਹ ਦੁਕਾਨ ਤੁਸੀਂ ਕਿਉਂ ਬੰਦ ਕਰਾਈ ਹੈ ਬਈ?
ਦੱਸੋ।
ਦੁਕਾਨ ਬਈ ਭਈਆਂ ਨੇ ਦੁਕਾਨ ਖੋਲੀ ਜਾਏ, ਠੀਕ ਆ ਨਾ?
ਅਰੇ ਕਿਆ ਭਈਏ ਯਾਰ, ਕਿਆ ਭਈਏ?
ਹਾਂ, ਕਿਆ ਭਈਏ ਭਾਈ, ਮੇਰੀ ਗੱਲ ਸੁਣ ਲੈ, ਤੂੰ ਪੰਜਾਬੀ ਹੈ ਨਾ, ਤੂੰ ਪੰਜਾਬੀ ਹੈ ਨਾ, ਕਿਉਂ ਭਈਏ?
ਇੱਕ ਮਿੰਟ ਕੁਲਦੀਪ, ਇੱਕ ਮਿੰਟ ਵੀਰੇ, ਦੇਖੋ ਐਦਾਂ ਨਹੀਂ।
ਠੀਕ ਆ ਨਾ? ਤੂੰ ਕਿਰਾਇਆ ਲੈਣਾ, ਅਸੀਂ ਬੰਦ ਦਾ ਵੀ ਲਈ ਜਾ ਬਾਈ, ਪਰ ਇਹਨਾਂ ਦੇ ਨਹੀਂ ਖੋਲਣੀ ਕੰਮ ਨੂੰ ਬਾਈ, ਕੰਮ ਨਹੀਂ ਕਰਨ ਦਿੰਦੇ ਅਸੀਂ ਇਹਨਾਂ ਨੂੰ।
ਉਹ ਮਹਿਕਮੇ ਦੀਆਂ ਦੁਕਾਨਾਂ ਭਰਾਵਾ, ਵੀਹ ਵੀਹ ਸਾਲ ਹੋ ਗਏ, ਵੀਹ ਵੀਹ ਸਾਲ ਕਿਰਾਏ ਕਰਦੇ ਨੂੰ।
ਕਿਉਂ ਹੋ ਗਿਆ ਬਾਈ? ਸਾਡੀਆਂ ਪੀੜ੍ਹੀਆਂ ਹੋ ਗਿਆ ਯਾਰ, ਤੂੰ ਵੀਹ ਵੀਹ ਸਾਲ ਦੀ ਗੱਲ ਕਰਦਾ ਯਾਰ ਤੂੰ।
ਭਾਈ ਰੂਪੀ, ਕੱਲਾ ਨਾ ਕਰ, ਸਾਰਾ ਪਿੰਡ ਖੜਾ ਇੱਕ ਪਾਸੇ, ਇਕੱਲਾ ਕੱਲਾ ਨਾ ਹੋ ਇਹ ਗਲਤ ਹੈ ਗੱਲ, ਇਹ ਗੱਲ ਗਲਤ ਹੈ।
ਹੈਂ, ਸਾਡੀਆਂ ਪੀੜ੍ਹੀਆਂ ਹੋਈਆਂ ਤੂੰ ਬਾਈ। ਦੇਖ, ਮੇਰੀ ਗੱਲ ਸੁਣ ਲੈ, ਤੂੰ ਸਾਡਾ ਵੀਰ ਭਾਈ ਆ, ਠੀਕ ਆ? ਤੂੰ ਸਾਡਾ ਵੀਰ ਭਾਈ, ਪੰਜਾਬੀ ਵੀਰ ਆ ਤੂੰ।
ਤਰੀਕਾ ਨਹੀਂ, ਗੱਲ ਸੁਣ, ਗੱਲ ਗੱਲ ਕਹਿ ਕੇ ਗਈ ਨਾ ਵੀ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ
ਮਾਈਕ ਦਾ ਸੁਣ ਲੈ ਇਹਨਾਂ ਦੇ ਧੌਣ ਤੇ ਕੱਲਾ ਨਾ ਕੱਢ ਕੇ ਹਟਾਂਗੇ ਅਸੀਂ ਫਿਰ।
ਗੱਲ ਹੋ ਜਾਂਦੀ ਹੈ ਗਲਤ ਹੈਗੀ।
ਨਹੀਂ ਨਹੀਂ ਗੱਲ ਭਈਆਂ ਦੀ ਹੋਈ ਆ ਬਾਈ, ਭਈਆਂ ਦੀ ਗੱਲ ਹੋਈ ਆ ਉਹ।
ਇੱਕ ਮਿੰਟ, ਜੇ ਗੱਲ ਰੇੜੀਆਂ ਦੀ ਹੋਈ ਆ, ਰੇੜੀਆਂ ਤੇ ਅਸੀਂ ਸਹਿਮਤ ਆ।
ਬਈ ਰੇਹੜੀਆਂ ਦੀਆਂ ਦੁਕਾਨਾਂ ਵੀ ਬੰਦ ਕਰਾਈਆਂ ਹੋਈਆਂ, ਜਾ ਕੇ ਦੇਖ।
ਉਹ ਸਾਰੇ ਬੰਦ ਕਰਾਈਆਂ ਭਰਾ।
ਕੋਈ ਵੀ ਦੁਕਾਨ ਦੇਖੋ ਖੁੱਲੀ ਦਿਖਾ ਦੇ ਤੂੰ। ਕੋਈ ਵੀ ਬਈ ਆਰਾਮ ਨਾਲ ਹੀ ਆਰਾਮ ਨਾਲ ਵੇਚ ਉਹਨਾਂ ਨੇ ਹੈ ਨਹੀਂ ਭਰਾ ਮੇਰਾ ਇਹ।
ਕੁਲਦੀਪ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਗੱਲ ਕਰੀ ਜਾਂਦੇ ਯਾਰ।
ਪਹਿਲਾਂ ਆਰਾਮ ਦੇ ਕਹਿ ਕੇ ਗਿਆ, ਪਹਿਲਾਂ ਬਾਹਰ ਨਹੀਂ ਦਿੱਤੀ ਇਹਨਾਂ ਨੂੰ, ਠੀਕ ਹੈ ਨਾ? ਕੱਲ ਨੂੰ ਕਹਿੰਦਾ ਕਹਿ ਕੇ ਗਿਆ ਨਾ ਸੀ, ਕੱਲ ਤੂੰ ਹੈ ਸੀ ਕਿ ਨਹੀਂ ਇਕੱਠ ਦੇ ਵਿੱਚ?
ਹਾਂ, ਪਹਿਲਾਂ ਪਹਿਲਾਂ ਕਹਿੰਦਾ ਬਾਹਰ ਸੀਗਾ ਦੀਦੀ, ਦੀਦੀ ਆਰਾਮ ਨਾਲ ਬੋਲ। ਰੋਟੀ ਹੀ ਰੋਟੀ ਰੋਟੀ ਦੁਕਾਨ
ਆਰਾਮ ਨਾਲ ਗੱਲ ਕਰ।
ਨਹੀਂ ਬਾਈ, ਅਸੀਂ ਤਾਂ ਇਹ ਬੋਲਾਂਗੇ, ਸਾਡੇ ਤਾਂ ਬਾਈ ਆਹ ਬਲੂੰਦਰੇ ਪਏ ਆ, ਆਹ ਦਿਲ ਬਲੂੰਦਰੇ ਪਏ ਨੇ ਸਾਡੇ।
ਤੋਂ ਚੱਲਦੀ। ਕੁਲਦੀਪ, ਮੈਂ ਵੀ ਪਿੰਡ ਦਾ ਹੀ ਹੈ, ਮੈਂ ਵੀ ਪਿੰਡ ਦਾ ਹੀ।
ਤੇਰਾ ਬਾਈ ਨਹੀਂ ਬਲੂੰਦਰੇ ਹੈਗਾ, ਸਾਰਾ ਕੁਛ ਸਾਡਾ ਬਲੂੰਦਰਾ ਹੈਗਾ ਇਹ, ਠੀਕ ਹੈ ਨਾ?
ਸਾਡਾ ਬੁੰਦ ਹੈਗਾ ਉਹ ਪਿੰਡ ਵੀ ਮੇਰਾ ਵੀ ਪਿੰਡ ਨਹੀਂ, ਸਾਡਾ ਪਿੰਡ ਨਹੀਂ।
ਉਹ ਬੱਚੇ ਦੀ ਜਿਹੜੀ ਸਰਜੀਰ ਆ ਸਾਡੇ ਦਿਲ ਦੇ ਵਿੱਚ ਫਸੀ ਪਈ ਆ, ਸਾਨੂੰ ਰੋਟੀ ਸਵਾਦ ਨਹੀਂ ਲੱਗਦੀ।
ਮੈਂ ਤੈਨੂੰ ਕਹਿ ਰਿਹਾ, ਆਪਾਂ ਰੇੜੀਆਂ ਦੀ ਗੱਲ ਕੀਤੀ।
ਹਾਂ, ਮਰੀ ਜਾਂਦਾ ਤੂੰ ਅਗੇ ਭਈਆ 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 ਹੀ ਆਏ ਯਾਰ।
ਅਸੀਂ ਭਈਆਂ ਦੀ ਗੱਲ ਕਰੀ ਆ, ਅਸੀਂ ਭਈਆਂ ਦੀ ਗੱਲ ਕਰੀ ਆ, ਤੇਰੇ ਨਾਲ ਗੱਲ ਨਹੀਂ ਕਰੀ ਅਸੀਂ, ਤੇਰੇ ਨਾਲ ਗੱਲ
ਹਾਂ,
ਤੈਨੂੰ ਮੈਂ ਤਾਂ ਗੱਲ ਕਹਿਣਾ, ਤੂੰ ਤੂੰ ਨਾ
ਕਰੀ ਅਸੀਂ ਤੈਨੂੰ ਇਸ
ਯਾਰ ਮੇਰੀ
ਦੁਕਾਨ ਇਹਨਾਂ ਦੀ ਖੁਲਾ ਤੇ ਅਸੀਂ ਬੰਦ ਕਰਾ ਗਏ ਸਾਡੇ ਸਾਡੇ
ਗੱਲ ਨੂੰ ਕਿਹਾ।
ਬਾਈ ਜੀ, ਬਾਈ ਜੀ, ਦ- ਦੁਕਾਨ ਤੁਹਾਡੀ ਹੈ ਬਾਈ ਜੀ?
ਥੋੜਾ ਤੋੜੀ ਅਸੀਂ ਦੁਕਾਨ ਬੰਦ ਕਰਾ ਕੇ
ਬਾਈ ਜੀ, ਦੁਕਾਨ
ਆਹ ਗਲਤ
ਦੁਕਾਨ ਤੁਹਾਡੀ ਹੈ?
ਦੁਕਾਨ ਤੁਹਾਡੀ ਹੈ?
ਆਹ ਦੁਕਾਨ ਮੇਰੀ ਹੈ ਜੀ, ਉਹ ਦੁਕਾਨ ਮੇਰੀ ਹੈ ਜੀ, ਜੋ ਮੈਂ ਥਰਮਲ ਹੈ ਜੀ।
ਕਿੰਨੇ ਟਾਈਮ ਕਿੰਨੇ ਟਾਈਮ ਤੋਂ ਇਹ ਦੁਕਾਨਦਾਰੀ ਕਰ ਨਹੀਂ
ਕਿਰਾਇਆ ਲੈ ਲੈਣਾ ਬਈ ਤੂੰ,
ਨਹੀਂ
ਨਹੀਂ, ਤੁਸੀਂ ਇਹ ਦੱਸੋ।
ਕਿਰਾਇਆ
ਨਹੀਂ, ਕਿਰਾਇਆ ਮੈਂ
ਨਹੀਂ ਨਹੀਂ,
ਲੈਣਾ ਨਾ।
ਨਹੀਂ ਲੈਂਦਾ ਯਾਰ, ਬਿਜਲੀ ਬੋਰਡ ਲੈਂਦਾ।
ਇੱਕ ਇੱਕ ਮਿੰਟ ਬਾਈ ਜੀ, ਤੁਹਾਡੇ ਕੋਲ ਇਹਨਾਂ ਦੇ ਲੀਗਲ ਡਾਕੂਮੈਂਟਸ ਹੈ?
ਹਾਂ ਹਾਂ, ਹੈਗਾ
ਬਿਲਕੁਲ ਇਹ ਸੌ ਪਰਸੈਂਟ ਹੈ ਜੀ।
ਇੱਥੋਂ ਦੀ ਵੋਟਰ ਵੋਟਰ ਕਾਰਡ ਬਣਿਆ ਹੋਇਆ?
ਉਹਦੇ ਭਰਾ ਮੇਰੇ ਇੱਥੇ ਹੀ ਜੰਮੇ, ਮੇਰੇ ਬੱਚੇ ਇੱਥੇ ਜੰਮੇ ਆ ਯਾਰ।
ਅੱਛਾ।
ਤੇਰੇ ਬੱਚੇ ਜੰਮੇ ਨਾ।
ਓਏ ਗੱਲ ਤਾਂ ਇਹਨਾਂ ਦੀ ਹੋ ਰਹੀ ਹੈ, ਤੇਰੇ ਨਾਲ ਤਾਂ ਗੱਲ ਹੀ ਨਹੀਂ।
ਅਰੇ ਇਹ ਵੀ ਇੱਥੇ ਹੀ ਜੰਮੇ ਆ ਯਾਰ।
ਕਿਉਂ ਜੰਮੇ ਯਾਰ?
ਯਾਰ ਇਹ
ਤੂੰ ਕਹਿਣਾ ਕਿ ਇਹਨਾਂ ਨੂੰ
ਨਹੀਂ ਨਹੀਂ,
ਐ ਥੋੜੀ ਹੁੰਦਾ ਯਾਰ
ਵੀਹ ਸਾਲ ਹੋ ਗਏ, ਇੰਨੇ ਸਾਲ ਹੋ ਗਏ
ਇਹ ਇਹ ਇਹਨਾਂ ਦੇ ਇਹਨਾਂ ਦੇ ਆਧਾਰ ਕਾਰਡ ਵਗੈਰਾ, ਇਹਨਾਂ ਦੇ ਲੀਗਲ ਆਇਡੈਂਟੀਟੀ ਹੈ
ਕੁਲਦੀਪ ਯਾਰ।
ਬਾਈ ਇਹ ਗੱਲ ਰੂਪੀ ਗੱਲ
ਤੁਹਾਡੇ ਕੋਲ?
ਜਿਹੜੇ ਇਹਨਾਂ ਦੇ ਫਾਦਰ ਆ।
ਇਹਨਾਂ ਇਸ ਦੁਕਾਨਦਾਰ ਦੀ ਲੀਗਲ ਆਇਡੈਂਟੀਟੀ ਹੈ?
ਇਹ ਗੱਲ ਕੱਟ ਦੀ
ਉਹ ਬਾਈ ਕੱਲ ਕਰ ਲਈ ਗੱਲ ਕੱਲ।
ਇੱਕ ਮਿੰਟ ਬਈ, ਇੱਕ ਇੱਕ ਮਿੰਟ, ਗੱਲ ਰੇੜੀਆਂ ਦੀ ਹੋ ਰਹੀ ਸੀ ਕੱਲ ਗੱਲ ਯਾਰ।
ਇੱਕ ਮਿੰਟ ਬਾਈ ਜੀ, ਇਹ ਇਸ ਦੁਕਾਨ ਦਾ ਨਹੀਂ ਨਹੀਂ, ਤੁਸੀਂ ਤੁਸੀਂ ਇਸ ਦੁਕਾਨ
ਜਿਹੜੀਆਂ ਦੀ ਦੁਕਾਨਾਂ ਦੀ ਸਾਕਰ ਦੀ ਦੁਕਾਨ ਬੰਦ ਕਰਾ ਕੇ ਆਈ ਗੱਲ, ਸਾਕਰ ਦੀ ਦੁਕਾਨ ਬੰਦ ਕਰਾਈ ਆ।
ਮੇਰੀ ਗੱਲ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇੱਕ ਮਿੰਟ। ਤੁਸੀਂ ਤੁਸੀਂ ਪਿੰਡ ਦੇ ਖਿਲਾਫ ਹੋਵੋਗੇ?
ਮੈਂ ਪਿੰਡ ਦੇ ਖਿਲਾਫ ਨਹੀਂ
ਨਹੀਂ, ਇਹ ਪਿੰਡ ਦੇ ਖਿਲਾਫ ਆ।
ਬਿਲਕੁਲ ਨਹੀਂ ਪਿੰਡ ਦੇ ਨਾਲ। ਯਾਰ ਲੌੜਾ ਪਿੰਡ ਦੇ ਨਾਲ ਇਹ
ਭਾਈ ਮੈਂ ਮੈਂ ਤਾਂ ਪਿਆਰ ਨਾਲ ਬੋਲਾਂ।
ਭਾਈ ਜੀ, ਇੱਕ ਮਿੰਟ
ਬਾਈ ਜੀ, ਇੱਕ ਮਿੰਟ।
ਦੁਕਾਨ ਖੁਲਾਏਗਾ ਆਹ ਦੁਕਾਨ ਖੁਲਾਏਗਾ
ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਤੁਸੀਂ ਤੁਸੀਂ ਇੱਕ ਇੱਕ ਗੱਲ
ਦੁਕਾਨ ਖੁਲਾਉਣ ਦੀ ਗੱਲ ਨਹੀਂ ਕਰ ਰਹੇ।
ਤੇ ਫੇਰ ਬਈ
ਜਿਹੜਾ ਜਿਹੜਾ ਦੁਕਾਨਦਾਰ, ਇੱਕ ਮਿੰਟ, ਤੁਸੀਂ ਇੱਕ ਮਿੰਟ ਗੱਲ ਕਰ ਲਓ।
ਇਹ ਬੈਠ ਕੇ ਗੱਲ ਨਹੀਂ ਹੋ ਸਕਦੀ ਆਪਣੀ, ਤਾਂ ਤਾਂ ਸਾਰੀ ਬੈਠ ਕੇ ਗੱਲ ਹੋਈ ਹੈ ਨਾ
ਜਿਹੜਾ ਦੁਕਾਨਦਾਰ ਜਿਹੜਾ
ਯਾਰ ਗੱਲ ਉਹ ਜਿਹੜੀ ਗੱਲ ਕੱਲ ਹੋਈ, ਜਿਹੜੀ
ਹਾਂਜੀ ਹਾਂਜੀ
ਦੁਕਾਨਦਾਰ ਇੱਥੇ,
ਗੱਲ ਵੀਰ ਜੀ ਕੱਲ ਹੋਈ ਹੈ, ਉਹ ਗੱਲ ਹੋਈ ਹੈ ਰੇੜੀਆਂ।
ਹਾਂਜੀ ਹਾਂਜੀ ਅੱਛਾ ਜੀ।
ਗੱਲ ਸਮਝ ਗਿਆ?
ਹਾਂ ਹਾਂ
ਆਪਾਂ ਨੂੰ ਵੀ ਲੱਗਿਆ ਚਲੋ ਯਾਰ ਗਲਤ ਹੈ ਵੀ ਨਜਾਇਜ਼ ਹੈ, ਗਲਤ ਹੋਇਆ।
ਹੂੰ।
ਇਹਦੇ ਜਿਹੜੇ ਆ ਬੱਚੇ ਹੁਣ ਆਪਾਂ ਕਹਿ ਰਹੇ ਭਈਆ, ਚਲੋ ਕੋਈ ਗੱਲ ਨਹੀਂ ਭਈਆ,
ਹਾਂਜੀ
ਹਾਂ ਭਈ ਇਹ ਹੈ ਵੀਰੇ।
ਨੋ ਪ੍ਰੋਬਲਮ ਯਾਰ।
ਇੱਕ ਇੱਕ ਮਿੰਟ, ਇੱਕ ਮਿੰਟ, ਹਾਂਜੀ ਹਾਂਜੀ, ਬੋਲੋ।
ਅਰੇ ਯਾਰ, ਜੇ ਮੇਰੇ ਫਾਦਰ ਬਿਜਲੀ ਬੋਰਡ ਦੇ ਵਿੱਚ ਸੀਗੇ ਤਾਂ ਮੈਂ ਵੀਰੇ ਇੱਥੇ ਆਇਆ,
ਹਾਂਜੀ ਹਾਂਜੀ
ਹਾਂਜੀ ਹਾਂਜੀ,
ਜੇ ਪਿੰਡ ਨੇ ਜ਼ਮੀਨ ਦਿੱਤੀ ਤਾਂ ਲਹਿਰਾ ਮੁਹੱਬਤ ਥਰਮਲ ਲੱਗਿਆ।
ਹਾਂਜੀ
ਇੱਕ ਮਿੰਟ, ਅਰੇ
ਬਈ ਤੂੰ ਹੈ ਤਾਂ ਇੱਥੋਂ ਦੀ ਨਾ ਬਈ, ਸਾਨੂੰ
ਇੱਕ ਮਿੰਟ, ਇੱਕ ਮਿੰਟ, ਅੱਗੇ ਗੱਲ
ਯਾਰ
ਤੂੰ ਬਠਿੰਡੇ
ਕਰ।
ਇੱਥੋਂ ਦਾ ਇਹ ਮੇਰੀ ਕਿਸਮਤ ਹੈ ਨਾ, ਇਹ ਮੇਰੀ ਕਿਸ ਮੇਰੀ ਕਿਸਮਤ ਸੀ ਨਾ।
ਦਾ ਹੈ ਬਈ, ਸਾਨੂੰ ਕਿਹੜਾ ਪਤਾ ਨਹੀਂ, ਤੇਰਾ ਸਾਰਾ ਪਰਿਵਾਰ ਇੱਥੇ ਹੈ, ਤੇਰੀ ਭੂਆ ਸਾਡੇ ਘਰ ਦੇ ਨਾਲ ਆ ਜਮਾ, ਤੈਨੂੰ ਤਾਂ ਜਾਣਦੇ ਚੰਗੀ ਤਰ੍ਹਾਂ
ਫਿਰ ਉਹ ਫਿਰ ਇਹਨਾਂ ਨੂੰ ਅਸੀਂ ਜਾਣਦੇ ਹਾਂ।
ਨਹੀਂ ਨਹੀਂ, ਅਸੀਂ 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 ਜਿਹੜਾ ਇੱਕ ਮਿੰਟ ਬਾਈ ਜੀ, ਇੱਕ ਇੱਕ ਮਿੰਟ, ਤੁਸੀਂ
ਪਰ ਨੂੰ ਵੀ ਜਾਣਦੇ ਆ ਬਈ, ਨਹੀਂ ਜਾਣਦੇ ਯਾਰ। ਹਾਂ,
ਇਹਦੇ ਇਹਦੇ ਫਾਦਰ ਨੂੰ
ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜੀ ਇਹ ਦੁਕਾਨਦਾਰ ਇਹ ਦੁਕਾਨ ਚਲਾ ਰਿਹਾ, ਇਹਦੇ ਲੀਗਲ ਡਾਕੂਮੈਂਟਸ ਬਣੇ ਹੋਏ ਨੇ?
ਹਾਂ,
ਬਿਲਕੁਲ ਬਣਿਆ ਜੀ ਸੌ ਪਰਸੈਂਟ।
ਆਧਾਰ ਕਾਰਡ ਬਣਿਆ ਹੋਇਆ?
ਕਿਹਦੇ ਨਾਂ ਤੇ ਬਈ ਦੱਸੋ, ਜੇ ਇਹਨਾਂ ਦੇ
ਹੌਲੀ ਬੋਲ ਯਾਰ।
ਨਹੀਂ ਨਹੀਂ, ਇੱਕ ਮਿੰਟ,
ਨਾਂ ਤੇ ਨਾ ਹੋਏ।
ਨਹੀਂ ਨਹੀਂ
ਜਿਹੜਾ ਬੰਦਾ ਦੁਕਾਨ
ਕਈ ਵਾਰ ਇਹ ਵੀ ਹੈ ਜੀ,
ਬਾਈ, ਤੁਸੀਂ ਚੁੱਪ ਕਰੋ।
ਜਿਹੜਾ ਬੰਦਾ
ਇਹਨਾਂ ਦਾ ਜਿਹੜਾ ਐਡਰੈਸ ਆ ਉਹ ਇਹਨਾਂ ਦੀ ਆਪਦੀ ਸਟੇਟ ਦੇ ਵਿੱਚ ਵੀ ਚੱਲ ਰਿਹਾ, ਇੱਥੇ ਵੀ ਚੱਲ ਰਿਹਾ।
ਜੇ ਆਪਾਂ ਹੁਣੇ
ਕੀ ਤੁਸੀਂ ਇਹ ਗੱਲ ਵੈਰੀਫਾਈ ਕਰਦੇ ਹੋ ਵੀ ਇਹਨਾਂ ਕੋਲ ਇੱਕ ਇੱਕ ਹੀ ਜਗ੍ਹਾ ਦੀ
ਇਹ ਇੱਕੋ ਇਹਦਾ ਜਨਮ ਹੀ ਇੱਥੇ ਮੁੰਡੇ ਦਾ ਹੋਇਆ ਯਾਰ,
ਠੀਕ ਹੈ?
ਇਹਨੇ ਆਪਦੇ ਨਾਂ ਤੇ ਹੀ ਲਈ ਹੈ।
ਇਸੇ ਮੁੰਡੇ ਦੇ ਨਾਮ ਤੇ ਦੁਕਾਨ ਅਲਾਟ ਹੈ। ਜੇ ਆਪਾਂ ਏਦਾਂ ਹੁਣ ਮੇਰੇ ਕੋਲ ਸਾਰੇ ਦੇ ਸਾਰੀ ਲੇਬਰ ਬਿਹਾਰੀ ਹੈ
ਹੂੰ
ਹਾਂਜੀ ਹਾਂਜੀ।
ਅੱਜ, ਤੁਸੀਂ ਮਤਲਬ ਭਜਾ ਦਿਓ, ਕੋਈ ਦਿੱਕਤ ਨਹੀਂ, ਅਸੀਂ ਭਜਾ ਦਿੰਦੇ, ਕੋਈ ਗੱਲ ਨਹੀਂ। ਅਸੀਂ ਇਹ ਤਨਖਾਹ ਦਿੱਤੀ ਅੱਜ ਤੱਕ, ਨੋ ਪ੍ਰੋਬਲਮ। ਬਿਜਲੀ ਬੋਰਡ ਨੂੰ ਅੱਜ ਤੱਕ ਕਿਰਾਇਆ ਭਰਦੇ ਰਹੇ ਹਾਂ, ਪਿੰਡ ਦੇ ਸਿਰ ਤੇ ਭਰ ਰਹੇ ਹਾਂ, ਪਿੰਡ ਦੇ ਨਾਲ ਹੀ ਖੜੇ ਹਾਂ, ਪਿੰਡ ਦੇ ਨਾਲ।
ਜੇ ਜਿਵੇਂ ਕਿ ਜਿਵੇਂ ਕਿ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ, ਜੇ ਉਸ ਤਰ੍ਹਾਂ ਦੀ ਕੋਈ ਸਮੱਸਿਆ ਸਾਹਮਣੇ ਆਉਂਦੀ ਹੈ, ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਵੀਰ ਜੀ ਇੱਥੇ ਮੈਂ ਜ਼ਿੰਮੇਵਾਰ ਮੈਂ ਮੈਂ ਜ਼ਿੰਮੇਵਾਰੀ ਲੈਣਾ।
ਹਾਂ।
ਜਿਹੜੇ ਬੰਦੇ ਲਹਿਰੇ ਮੁਹੱਬਤ 'ਚ ਮੇਰੇ ਅੱਖਾਂ ਸਾਹਮਣੇ ਬੱਚੇ ਜੰਮੇ ਆ, ਉਹਨਾਂ ਦੀ ਜ਼ਿੰਮੇਵਾਰੀ ਮੈਂ ਲੈਣਾ। ਉਹਨਾਂ ਦੇ ਮਾਂ-ਬਾਪ ਨੂੰ ਮੈਂ ਜਾਣਦਾ।
ਕੀ ਨਾਮ ਹੈ ਤੁਹਾਡਾ ਜੀ? ਨਾਮ ਨਾਮ ਕੀ ਹੈ ਜੀ?
ਬਿਜਲੀ ਬੋਰਡ 'ਚ ਭਰਤੀ ਜਿਹੜੇ ਹੈਗੇ ਆ, ਮੇਰਾ ਨਾਮ ਰੁਪਿੰਦਰਪਾਲ ਸਿੰਘ ਹੈ ਜੀ, ਪਿਤਾ ਦਾ ਨਾਮ ਕਰਤਾਰ ਸਿੰਘ ਹੈ ਜੀ।
ਨਾਮ ਨਾਮ ਕੀ ਹੈ ਜੀ? ਨਾਮ ਦੱਸ ਦਿਓ। ਹਾਂਜੀ, ਅੱਛਾ ਜੀ,
ਠੀਕ ਹੈ, ਇੱਥੋਂ ਦਾ ਹੀ ਮੈਂ ਵਾਸੀ ਹਾਂ।
ਠੀਕ ਹੈ ਜੀ,
ਚੁਰਾਨਵੇਂ ਚ ਬਿਜਲੀ ਬੋਰਡ ਦੇ ਵਿੱਚ ਡੈਡੀ ਦੀ ਟ੍ਰਾਂਸਫਰ ਇੱਥੇ ਹੋਈ ਤਾਂ ਮੈਂ ਇੱਥੇ ਆਇਆ।
ਓਕੇ ਜੀ,
ਠੀਕ ਹੈ, ਆਹ ਮੇਰੀ ਦੁਕਾਨ ਹੈ ਰੂਪੀ ਇਲੈਕਟ੍ਰਿਕ, ਇਹਦੇ ਉੱਪਰ ਹੁੰਗੀ ਲਿਖਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਹਰਲੇ ਪਾਸੇ ਦੇਖੋਗੇ ਇਹ ਮਿਟਾਇਆ ਨਹੀਂ ਹੈਗਾ। ਇੱਥੇ ਮੈਂ ਬਿਜਲੀ ਦਾ ਕੰਮ ਕਰਦਾ ਸੀ, ਫਿਰ ਚਲੋ ਜਿਵੇਂ ਵੀ ਸਬੱਬ ਬਣਦਾ ਮਿਠਾਈ ਦਾ ਕੰਮ ਕਰਨ ਲੱਗ ਗਏ।
ਹੂੰ
ਸਾਰੀ ਲੇਬਰ ਅੱਜ ਦੀ ਰੇਟ ਦੇ ਵਿੱਚ ਆਪਾਂ ਹੁਣ ਆਪਾਂ ਇੱਕੇ ਦਮ ਕਹੀਏ ਵੀ ਯਾਰ ਇਦਾਂ ਹੀ ਕਰ ਦਿਆਂਗੇ, ਇਦਾਂ ਕਿਵੇਂ? ਜਿਹਦੀ ਰੋਟੀ ਦੀ ਰੋਟੀ ਕੁਲਦੀਪ, ਇੱਕ ਮਿੰਟ, ਕੱਲ ਨੂੰ ਮੈਂ ਤੇਰੀ ਗੱਲ ਤੇ ਬੋਲਿਆ, ਮੈਂ ਤੇਰੀ ਗੱਲ
ਨਹੀਂ, ਮੈਂ ਮੈਨੂੰ ਐ ਦੱਸੋ, ਮੇਰੀ ਗੱਲ ਸੁਣੋ। ਨਹੀਂ, ਥੋੜੀ ਗੱਲ ਇੱਕ ਮਿੰਟ,
ਹਾਂਜੀ ਹਾਂਜੀ ਬੋਲੋ।
ਮੈਂ ਤੇਰੀ ਗੱਲ ਤੇ ਬੋਲਿਆ ਨਹੀਂ ਬੋਲਿਆ ਨਾ? ਜੇ ਤੇਰੀ ਗੱਲ ਤੇ ਜਮਾ ਨਹੀਂ ਬੋਲਿਆ। ਮੇਰੇ ਬਿਜਲੀ ਬੋਰਡ ਦੇ ਵਿੱਚ ਪੰਜ ਹਜ਼ਾਰ ਕੁਆਟਰ ਹੈ ਲਹਿਰੇ ਰੋਪੜ, ਠੀਕ ਹੈ, ਪੰਜ ਹਜ਼ਾਰ ਕੁਆਟਰ, ਪੰਜ ਹਜ਼ਾਰ ਕੁਆਟਰਾਂ ਚੋਂ ਦੋ ਹਜ਼ਾਰ ਕੁਆਟਰ ਪੰਜਾਬੀ ਹੈ, ਗੱਲ ਸਮਝ ਗਿਆ?
ਹੂੰ
ਤਿੰਨ ਹਜ਼ਾਰ ਪ੍ਰਵਾਸੀ ਹੈ, ਨੇਪਾਲੀ, ਬੰਗਾਲੀ।
ਅੰਦਰ ਵੀ ਬੈਠੇ ਆਪਣੇ ਯਾਰ ਅੰਦਰ ਵੀ।
ਇੱਕ ਮਿੰਟ, ਇੱਕ ਮਿੰਟ, ਕੋਈ ਦਿੱਕਤ ਨਹੀਂ, ਉਹ ਚ ਮੇਰਾ ਕਸੂਰ ਥੋੜੀ ਹੈ। ਜਦੋਂ ਬਿਜਲੀ ਬੋਰਡ ਦੀ ਭਰਤੀ ਹੋਈ ਸੀ, ਮੇਰੇ ਪਿਓ ਵੀ ਭਰਤੀ ਹੋ ਗਿਆ, ਨੇਪਾਲੀ ਗੜਵਾਲੀ ਵੀ ਹੋ ਗਏ। ਅਰੇ ਯਾਰ, ਉਹ 'ਚ ਸਾਡਾ ਕਸੂਰ ਥੋੜੀ ਹੈ, ਇਹਨਾਂ ਬੱਚਿਆਂ ਦਾ ਕਸੂਰ ਥੋੜੀ ਹੈ। ਉਹ ਇਹ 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 ਭਈਏ ਰਹਿਣਗੇ? ਇੱਕ ਮਿੰਟ, ਏਦਾਂ ਥੋੜੀ ਹੋਊਗਾ। ਮੈਂ ਆਪਣੀ ਦੁਕਾਨ ਦਾ ਪੰਦਰਾਂ ਹਜ਼ਾਰ ਰੁਪਇਆ ਪਰ ਮੰਥ ਕਿਰਾਇਆ ਭਰਦਾ, ਇੱਕ ਸਾਲ ਦਾ ਕਿੰਨਾ ਹੋ ਗਿਆ? ਇੱਕ ਲੱਖ ਅੱਸੀ ਹਜ਼ਾਰ ਰੁਪਇਆ ਬਿਜਲੀ ਬੋਰਡ ਨੂੰ ਭਰ ਰਿਹਾ ਦੁਕਾਨਾਂ ਦਾ।
ਹੂੰ
ਇਹਦੇ ਜੀਐਸਟੀ ਹੈ ਅਠਾਰਾਂ ਪਰਸੈਂਟ, ਤੇ ਕਿਹਨੂੰ ਦੇ ਰਹੇ ਹਾਂ ਅਸੀਂ? ਸਰਕਾਰ ਨੂੰ। ਕਿਸ ਚੀਜ਼ ਵਾਸਤੇ ਦੇ ਰਹੇ ਹਾਂ? ਅਰੇ ਜਿਹੜੀ ਚੀਜ਼ ਪਿੱਛੇ ਬੋਲਣਾ ਚਾਹੀਦਾ ਉਹਦੇ ਪਿੱਛੇ ਆਪਾਂ
ਇਹ ਵੀ ਤਾਂ ਗੱਲ ਨਹੀਂ ਕਰਦੇ ਯਾਰ ਬਾਈ ਯਾਰ ਤੂੰ ਇੱਕ ਮਿੰਟ, ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ, ਇੱਕ ਮਿੰਟ, ਇੱਕ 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 ਮਿੰਟ, ਮੇਰੀ ਗੱਲ ਤਾਂ ਸੁਣ ਲੈ, ਠੀਕ ਹੈ?
ਉਹ ਨਾ ਹੀ ਜੀਐਸਟੀ ਦਾ ਕੋਈ ਲੈਣਾ ਗੱਲ ਜ਼ਿੰਮੇਵਾਰੀ ਤੇ ਆ ਗਈ ਨਾ, ਗੱਲ ਜ਼ਿੰਮੇਵਾਰੀ ਤੇ ਆ ਗਈ, ਜ਼ਿੰਮੇਵਾਰੀ ਲੈਣੇ ਆ।
ਇੱਕ ਮਿੰਟ, ਇਹਦਾ ਇਹਦਾ ਪਿਓ ਆ ਬਾਈ,
ਅਰੇ ਯਾਰ, ਬੈਠ ਕੇ ਕੌਣ ਤੂੰ ਛੜੇ ਜਾਂਦਾ
ਉਹ ਭਰਾ ਮੇਰਾ ਦੱਸ, ਤੇਰੇ ਤੋਂ ਕੋਈ ਆਖਰੀ ਥੋੜੀ ਹੁੰਦਾ, ਤੇਰੇ ਤੇਰੇ ਤੋਂ ਸਾਡੀ ਇੱਕ ਮਿੰਟ, ਇੱਕ ਮਿੰਟ, ਮੇਰੀ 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 ਗੱਲ ਸੁਣੀ, ਇੱਕ ਇੱਕ ਮਿੰਟ।
ਜਿਹੜਾ ਇਹਦਾ ਪਿਓ ਆ ਉਹ ਬਾਈ, ਜਿਹੜਾ ਇਹਦਾ ਪਿਓ ਆ, ਇੱਕ ਮਿੰਟ ਬਾਈ, ਇਹਦਾ ਪਿਓ ਆ ਜਿਹੜਾ ਬਿਜਲੀ ਬੋਰਡ ਤੇ
ਯਾਰ, ਮੈਂ ਭਰਤੀ ਕੀਤਾ।
ਇੱਥੇ ਸਰਕਾਰੀ ਨੌਕਰੀ ਕਰਦਾ, ਸਰਕਾਰੀ ਨੌਕਰੀ ਕਰਦਾ।
ਇੱਕ ਮਿੰਟ, ਨੇਪਾਲੀ, ਗੜਵਾਲੀ, ਬੰਗਾਲੀ ਇੱਥੇ ਹੀ ਨੌਕਰੀ ਤੇ ਹੀ ਆ, ਮੈਂ
ਜਿਹੜਾ ਇਹਦਾ ਪਿਓ ਆ, ਇੱਥੇ ਸਰਕਾਰੀ ਨੌਕਰੀ ਕਰਦਾ, ਨਹੀਂ ਸਰਕਾਰੀ ਕੁਆਟਰ ਅਲਾਟ, ਕੁਆਟਰ
ਸਰਕਾਰੀ ਤੇ ਸਰਕਾਰੀ ਆ ਉਹ।
ਆ ਮਾਹੌਲ ਬਣਿਆ ਹੋਇਆਗਾ ਜਿਹੜਾ ਤੁਸੀਂ ਦੇਖ ਰਹੇ ਹੋ।
ਕੋਈ ਕੁਆਟਰ ਅਲਾਟ ਨਹੀਂ, ਸਾਨੂੰ ਪਤਾ ਕਿੱਥੇ ਬੰਦਾ ਰਹਿੰਦਾ। ਇੱਥੇ ਟਿੱਬਿਆਂ ਤੇ, ਠੀਕ ਹੈ, ਟਿੱਬੇ ਖਾਲੀ ਪਏ ਸੀ, ਠੀਕ ਹੈ।
ਕੱਲ ਬੰਦੇ ਰਹੀ ਆ ਸਾਰੇ।
ਸਾਡੀ ਉੱਥੇ ਆਪਦੀ ਜ਼ਮੀਨ ਸੀ, ਇਹਨਾਂ ਨੇ ਉੱਥੇ ਜ਼ਬਰਦਸਤੀ ਕਬਜ਼ਾ ਵੀ ਕਰਨ ਦੀ ਕੋਸ਼ਿਸ਼ ਕਰੀ ਸੀ, ਠੀਕ ਹੈ।
ਅਰੇ ਯਾਰ, ਮੈਂ
ਇਹ ਗੱਲ ਅੱਜ ਤੋਂ ਵੀਹ ਸਾਲ ਪੁਰਾਣੀ ਆ, ਠੀਕ ਹੈ। ਉਦੋਂ ਮੈਂ ਛੋਟਾ ਹੁੰਦਾ ਸੀ।
ਤਾਂ ਹੀ ਤਾਂ ਅਸੀਂ ਉਹ ਹੋ ਗਈ ਗੱਲ ਹੋ ਗਿਆ।
ਇਹਨਾਂ ਨੇ ਨਜਾਇਜ਼ ਉੱਥੇ ਕਬਜ਼ੇ ਕਰੇ ਆ, ਠੀਕ ਹੈ। ਜਿਹੜੇ ਟਿੱਬੇ ਤੇ, ਪਿਛਲੇ ਮੰਦਰ ਤੋਂ ਪਿਛਲੇ ਪਾਸੇ ਟਿੱਬੇ ਆ, ਉੱਥੇ ਰਹਿੰਦੇ ਆ ਇਹ। ਇਹ ਕੋਈ ਇਹਨਾਂ ਨੂੰ ਕੁਆਟਰ ਨਹੀਂ ਅਲਾਉਡ, ਕੁਝ ਵੀ ਨਹੀਂ ਅਲਾਉਡ ਹੈਗਾ।
ਯਾਰ ਚਲੋ ਉਹ ਬੰਦੇ ਨੂੰ ਨਹੀਂ ਇਨਸਾਫ ਮਿਲਦਾ, ਉਹਨਾਂ ਚਿਰ ਤਾਂ ਆਪਾਂ ਬੰਦ ਰੱਖਾਂਗੇ।
ਬਸ ਗੱਲ ਆ ਗਈ।
ਖੋਲੇ ਖੋਲ ਲੈਣੀ ਯਾਰ ਕਰਕੇ ਖੋਲੇ, ਕੋਈ ਚੱਕਰ ਨਹੀਂ, ਪਰ ਜਿੰਨੇ ਚਿਰ ਉਹਦਾ ਫੈਸਲਾ ਨਹੀਂ ਹੁੰਦਾ, ਉਹਨਾਂ ਚਿਰ ਤਾਂ ਬੰਦ ਕਰੋ।
ਇਹ ਕੀ ਮਾਹੌਲ ਹੈ ਰਾਤ ਦਾ ਜਿਹੜਾ ਤੁਸੀਂ ਸਮਾਂ ਦੇਖ ਰਹੇ ਹੋ ਜੀ ਇਹ?
ਮੈਂ ਵੀਰੇ ਆਈ ਸੀਗੀ ਆਪਦਾ ਕੁੱਤਾ ਘੁਮਾਉਣ, ਠੀਕ ਹੈ।
ਹਾਂਜੀ
ਮੁੰਡਾ ਨਾ ਵੀਡੀਓ ਬਣਾ ਰਿਹਾ ਸੀ ਪਿੰਡ ਦੇ ਹੀ।
ਹਾਂਜੀ
ਮੈਂ ਉਹਨਾਂ ਨੂੰ ਕਿਹਾ, ਵੀਰੇ ਪੁਲਿਸ ਨੂੰ ਫੋਨ ਕਰ ਦਿਓ ਪਲੀਜ਼, ਲੜਾਈ ਵਧਣ ਦਾ ਡਰ ਹੈਗਾ।
ਹਾਂਜੀ,
ਮੈਂ ਉਹਦੀ ਵੀਡੀਓ 'ਚ ਵੀ ਹੈਗੀ ਆ, ਮੈਨੂੰ ਲੱਗਦਾ ਜੇ ਉਸਨੇ ਬਣਾਈ ਹੋਊਗੀ। ਪਰ ਉਹ ਮੰਨ- ਉਹ ਕਹਿੰਦਾ ਜੀ ਮੈਂ ਤਾਂ ਲਾਈਵ ਲਾਈਵ ਬਠਿੰਡਾ ਪੇਜ ਤੇ ਕਰ ਰਿਹਾ, ਸਾਰਾ ਕੁਝ ਹੋਊਗਾ, ਪੁਲਿਸ ਵੀ ਆਊਗੀ।
ਅੱਛਾ ਜੀ।
ਮੈਨੂੰ ਨਹੀਂ ਪਤਾ ਉਹਨਾਂ 'ਚ ਕਿਹਨੇ ਗਿਆ। ਮੁੜ ਕੇ ਅਸੀਂ ਡਰਦੇ ਮਾਰੇ ਚਲੇ ਗਏ ਵੀ ਪਿੰਡ ਦੇ ਬੰਦੇ ਹੈਗੇ ਆ।
ਤੁਸੀਂ ਮੌਕੇ ਤੇ ਸੀ ਜੀ?
ਮੈਂ ਮੌਕੇ ਤੇ ਨਹੀਂ ਸੀ, ਮੈਂ ਸਿਰਫ ਕੁੱਤਾ ਘੁਮਾਉਣ ਆਈ ਸੀ। ਉਦੋਂ ਲੜਾਈ ਹੋ ਰਹੀ ਸੀਗੀ, ਮਤਲਬ ਤੂੰ ਤੂੰ ਮੈਂ ਮੈਂ ਹੋ ਰਹੀ ਸੀ।
ਅੱਛਾ ਜੀ,
ਬਲੱਡ ਕਿਸੇ ਦਾ ਨਹੀਂ ਸੀਗਾ, ਬਲੱਡ ਇੱਕ ਰੇੜੀ ਵਾਲੇ ਦਾ ਹੀ ਸੀਗਾ ਤੇ ਰੇੜੀ ਦੀ ਰੇੜੀ ਟੁੱਟੀ ਪਈ ਸੀਗੀ ਬਸ।
ਹੂੰ,
ਮੈਂ ਸਿਰਫ ਇੰਨਾ ਦੇਖਿਆ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ, ਜਿਹੜੇ ਵੀਡੀਓ ਬਣਾ ਰਿਹਾ ਸੀਗਾ ਬੰਦਾ, ਮੈਂ ਕਿਹਾ ਬੇਟੇ ਤੂੰ ਨਾ ਪੁਲਿਸ ਨੂੰ ਬੁਲਾ ਦਿਓ ਪਲੀਜ਼, ਐ ਵੀਡੀਓ ਨਾ ਬਣਾਓ, ਪਲੀਜ਼ ਪੁਲਿਸ ਨੂੰ ਬੁਲਾ ਦਿਓ।
ਅੱਛਾ ਜੀ, ਅੱਛਾ ਜੀ।
ਮੈਂ ਬਹੁਤ ਰੌਲਾ ਪਾਇਆ, ਮੇਰੇ ਹਸਬੰਡ ਨੇ ਵੀ ਬਹੁਤ ਕਿਹਾ। ਕਹਿੰਦੇ ਜੀ ਪੁਲਿਸ ਆਊਗੀ। ਮੈਨੂੰ ਨਹੀਂ ਪਤਾ ਉਹਨਾਂ ਚੋਂ ਕਿਹਨੇ ਬੋਲਿਆ।
ਨਹੀਂ ਵੀਰੇ, ਇਹ ਧੱਕਾ ਹੈਗਾ ਇਹ ਦੁਕਾਨਦਾਰਾਂ ਨਾਲ, ਠੀਕ ਹੈ। ਅਸੀਂ ਉਹਨਾਂ ਨੂੰ
ਤੁਸੀਂ ਆਏ ਸੀ, ਤੁਸੀਂ ਕਿਹਾ ਸੀ ਵੀ ਕਿਸੇ ਨੇ ਛਡਾਇਆ ਨਹੀਂ।
ਨਹੀਂ ਛੁਡਾਇਆ ਮਤਲਬ ਆਪ ਉਹ ਵੀਡੀਓ ਬਣਾ ਰਹੇ ਸੀ ਰੇੜੀ ਵਾਲੇ ਦੀ ਸਿਰਫ। ਉਹ ਭਾਈ ਬੈਠਾ ਸੀ ਟਰੈਕਟਰ ਤੇ, ਮੈਨੂੰ ਨਹੀਂ ਪਤਾ, ਹਨੇਰਾ ਸੀਗਾ, ਅਸੀਂ ਨਹੀਂ ਗਏ ਕੋਲ। ਅਸੀਂ ਕਿਹਾ ਪਿੰਡ ਦੇ ਮੋਢੀ, ਪਿੰਡ ਦੇ ਬੱਚੇ ਹੈਗੇ ਆ, ਜਾਣਦੇ ਆ, ਆਪੇ ਸਾਰਾ ਮਸਲਾ ਹੱਲ ਕਰ ਲੈਣਗੇ। ਅਸੀਂ ਘਰੇ ਚਲੇ ਗਏ ਸੀ, ਕਹਿੰਦੇ ਪੁਲਿਸ ਆਉਣ ਵਾਲੀ ਹੈ। ਅਸੀਂ ਕੁੱਤੇ ਨੂੰ ਅੱਧਾ ਘੰਟਾ ਘੁਮਾਉਂਦੇ ਹਾਂ, ਅਸੀਂ ਦੋ ਮਿੰਟਾਂ 'ਚ ਹੀ ਕੁੱਤੇ ਨੂੰ ਵਾਪਸ ਲੈ ਗਏ ਵੀ ਕੋਈ ਪਤਾ ਨਹੀਂ ਹੁੰਦਾ, ਆਟੇ ਨਾਲ ਪਲੇਠਣ ਮਤਲਬ ਲੱਗ ਜਾਂਦਾ। ਉਦੋਂ ਕਿਸੇ ਨੇ ਪੁਲਿਸ ਨੂੰ ਬੁਲਾਇਆ ਨਹੀਂ।
ਆਹ ਭੈਣ ਨੇ ਜਿਹੜੇ ਇਹਨਾਂ ਨੇ ਆਪਦੇ ਵੱਲੋਂ ਜਿਹੜੇ ਗ- ਗਵਾਹੀ ਵੀ ਦੇਣ ਨੂੰ ਕਹਿੰਦੇ ਤਿਆਰ ਆ ਮੈਡਮ। ਤੇ ਆਹ ਵੇਖੋ ਜਿਹੜਾ ਮਾਹੌਲ ਆ।
ਯਾਰ ਤੁਸੀਂ ਦਸ ਦਵਾ ਕਿਉਂ ਪਾਉਂਦੇ ਹੋ ਯਾਰ? ਤੁਸੀਂ ਇੱਕ ਜੇ ਮੇਰਾ ਭਰਾ ਕਿਸੇ ਨੂੰ ਕੁੱਟੂ, ਮੈਂ ਵੀ ਉਹਨੂੰ ਕਿਉਂ ਮਾਰਦੇ? ਆਪਾਂ ਨੂੰ ਵੀ ਰੋਕਾਂਗੇ,
ਮੈਂ ਤਾਂ ਦੁੱਕੀ ਦੁੱਕੀ ਰਹੇਗੀ, ਬਦਮਾਸ਼ੀ ਕਰ ਦਿਆ ਕੁੱਟਣ ਦਾ ਤਰੀਕਾ ਵੀ ਦੇਖ ਉਹਨਾਂ ਦਾ, ਕੁੱਟਣ ਦਾ ਤਰੀਕਾ ਵੀ ਦੇਖ, ਭਾਵੇਂ ਤੋਂ ਜਲਾਦਾਂ ਲੋਟ ਤੇ ਲੱਗੇ ਪਏ ਆ।
ਰੋਕਾਂਗੇ। ਕੱਲ ਨੂੰ ਬਾਬਾ ਇਹ ਕਿਸੇ ਨੇ ਚੱਕਿਆ ਨਹੀਂ ਉਹਨੂੰ ਤੇ ਆਪਾਂ ਨਹੀਂ ਕਿਹੜਾ ਵੀ ਭੱਜ ਕੇ ਚੱਕਿਆ।
ਆਪਾਂ ਜਿਹੜੇ ਇੱਥੇ ਹਾਜ਼ਰ ਹੋਈ, ਆਪਾਂ ਸਭ ਕੁਝ ਕਰਦੇ ਹੀ ਆ।
ਬਾਬਾ ਆਪਾਂ ਤਾਂ ਹੈ ਨਹੀਂ, ਜਿਹੜੇ ਹਾਜ਼ਰ ਸੀ ਉਹਨਾਂ ਨੇ ਚੱਕਿਆ ਨਹੀਂ ਨਾ।
ਉਹਨਾਂ ਨੇ ਹਾਜ਼ਰ ਸੀਗੇ ਤੇ ਮੇਰੀ ਗੱਲ ਸੁਣ।
ਕਿਸੇ ਨੇ ਚੱਕਿਆ, ਕਿਸੇ ਨੇ ਛੁਡਾਇਆ?
ਯਾਰ ਜਿਹੜੀ ਵੀਡੀਓ ਆਈ ਹੈ, ਉਹ ਵੀਡੀਓ ਬੰਦੇ ਹੀ ਬਣਾ ਰਹੇ ਆ।
ਕਿਸੇ ਨੇ ਚੱਕਿਆ?
ਇੱਕ ਗੱਲ ਤੇ ਸਿੱਧੀ ਗੱਲ ਠੀਕ
ਕੱਲਾ ਇੱਕ ਬੰਦਾ, ਕੱਲਾ ਇੱਕ ਬੰਦਾ ਹੀ ਨਹੀਂ ਯਾਰ ਜਿਹਨੇ ਰੋਕਿਆ।
ਮੇਰੀ ਗੱਲ ਸੁਣ ਰੂਪੀ, ਤੂੰ ਵੀ ਪਿੰਡ ਦੇ ਨਾਲ ਆ ਵੀਰੇ। ਜੇ ਪਿੰਡ ਦੇ ਵਿੱਚ ਮੁੱਦਾ ਬਾਕੀ ਨਾ ਤੇਰਾ,
ਇਹਨਾਂ ਪਿੰਡ ਤੋਂ ਬਾਹਰ ਥੋੜੀ
ਪਿੰਡ ਬਾਈਕਾਟ ਹੋ ਜਾਊਗਾ ਪਿੰਡ ਦੇ ਵਿੱਚ, ਨਾ ਪੰਗੇ ਲੈ, ਤੂੰ ਨਾ ਪੰਗੇ ਲੈ, ਚੁੱਪ ਕਰਦਾ ਵਧੀਆ ਰਹੇਗਾ ਬਾਈ।
ਦੇ ਵਿੱਚ ਨਾ ਬਾਈ
ਮੇਰੇ ਤੂੰ ਤਾਂ ਇਹਨਾਂ ਦਾ
ਇਹ ਮਸਲਾ ਜਿਹੜਾ ਗਾ ਤੁਸੀਂ ਵੇਖ ਰਹੇ ਹੋਗੇ।
ਜਾਂ ਬੰਦੇ ਦਾ ਸਾਰਾ ਪਿੰਡ ਬੰਦੇ ਬਾਈਕਾਟ ਕਰਿਆ ਜਾਵੇ।
ਬਿਲਕੁਲ ਬਿਲਕੁਲ।
ਬਾਈਕਾਟ ਕਰਿਆ ਜਾਵੇ।
ਬੇਵਕੂਫ ਹੋਊਗਾ ਇਹਦੇ ਕੋਲੇ ਜਾਊਗਾ, ਇਹ ਦੁਕਾਨ ਤੇ ਜਾਊਗਾ, ਸਭ ਤੋਂ ਵੱਡਾ ਬੇਵਕੂਫ ਹੋਊਗਾ।
ਮਾਰ ਕੇ ਉਹ ਬੰਦੇ ਦਾ ਸਿਰ ਭੰਨਿਆ ਬੁਰੀ ਤਰ੍ਹਾਂ ਦਾਖਲਾ ਦੋ ਹਸਪਤਾਲਾਂ 'ਚ ਉਹਨੂੰ ਪਹਿਲਾਂ ਜਵਾਬ ਦਿੱਤੇ, ਤੀਜੇ ਹਸਪਤਾਲ 'ਚ ਐਡਮਿਟ ਕਰਿਆ ਹੋਇਆ ਬੰਦਾ, ਠੀਕ ਹੈ। ਉਹਨੂੰ ਇੱਥੇ ਨੇੜੇ ਤੇੜੇ ਉਹਨੂੰ ਕਿਤੇ ਵੀ ਨਹੀਂ ਐਡਮਿਟ ਕਰਿਆ।
ਮੈਂ ਤਾਂ ਇੱਕ ਗੱਲ ਕਹਿਣਾ ਬਈ, ਜੇ ਸਟੈਂਡ ਲੈਦਾ ਦੋ ਲੈਣਾ ਨਿਕਲੋ, ਸਾਡਾ ਵੀ ਹੈਗਾ ਤਾਂ ਜਾਂਦੀ, ਮੈਂ ਅਸੀਂ ਵੀ ਜਾਂਦੇ, ਪਰ ਅਸੀਂ ਅਸੀਂ ਆਪਦੇ ਬੰਦੇ ਨਾਲ ਆ ਯਾਰ। ਪਰ ਅਸੀਂ ਕਿਹੜੀ ਜ਼ਮਾਨਤ ਕਰੀਏ? ਅਸੀਂ ਉੱਤੇ ਉਤਰਾਂਗੇ, ਅਸੀਂ ਦੋ ਪਾਸੇ ਨਾ ਦੇ ਜਾਈਏ, ਸਿਰ ਸਹੀ ਨਾ ਛੱਟੇ ਮਾਰ ਕੇ ਨਾ ਕਰ।
ਮੈਨੂੰ ਕੱਲ ਦੱਸੋ, ਉਹ ਬੰਦੇ ਨਾਲ ਪੁਲਿਸ ਫੜਦੀ ਕਿਉਂ ਨਹੀਂ ਉਹਨੂੰ, ਮੁਕੇਸ਼ ਨੂੰ, ਜਿਹਨੇ ਨੇ ਸੱਟਾਂ ਮਾਰੀਆਂ, ਉਹਨੂੰ ਫੜ ਕੇ ਨਹੀਂ?
ਟਾਈਮ ਲੈ ਕੋਈ ਨਾ ਕਰਾਂਗੇ, ਸਾਡੇ ਹੱਥ ਲੈ, ਉਹਨਾਂ ਨੂੰ ਟਾਈਮ ਦਿਓ ਜਦੋਂ ਕਹਿ ਰਹੇ ਆ ਟਾਈਮ ਕਿਉਂ? ਕੱਲ ਜੀ ਬਾਈ ਮੰਨੇ ਤੁਸੀਂ ਗਏ ਹੋਣੇ ਕੱਲ।
ਲੋਕਾਂ ਦਾ ਗੁੱਸਾ ਸ਼ਾਂਤ ਕਰਨ ਲਈ ਕਿਹੜਾ ਪੁਲਿਸ ਨੂੰ ਐਫ I R ਦਰਜ ਕਰਕੇ ਉਹਨੂੰ ਅੰਦਰ ਸੁੱਟਣਾ ਚਾਹੀਦਾ।
ਇਹ ਕਿਹੜਾ ਤੁਸੀਂ ਟਾਈਮ ਲੈ, ਸਾਨੂੰ ਟਾਈਮ ਚਾਹੀਦਾ, ਕੋਈ ਗੱਲ ਨਹੀਂ, ਚੱਕਾਂਗੇ।
ਉਹਦਾ ਆਪਣੇ ਕਹਿੰਦੇ ਹੀ ਨਹੀਂ।
ਅੱਗੇ ਕਿਹੜਾ ਮਸਲੇ ਕੋਈ ਹੋਰ ਚੱਕੇ ਨਹੀਂ, ਯੂਪੀ ਬਿਹਾਰ ਤੋਂ ਜ਼ਿਆਦਾ ਚੱਕਿਆ।
ਇਹ ਤਾਂ ਮਸਲਾ ਬਹੁਤ ਗੰਭੀਰ ਹੈ, ਮੁੱਦਾ ਬਹੁਤ ਵੱਡਾ ਹੈ। ਜੇ ਤੁਸੀਂ ਅੱਜ ਨਾ ਚੱਕਿਆ ਯਾਰ, ਚੱਕੋਗੇ ਕਦੋਂ? ਤੁਹਾਡੀਆਂ ਜ਼ਮੀਰਾਂ ਤੇ ਵੀ ਮਰ ਚੁੱਕੇ ਯਾਰ, ਪੰਜਾਬੀ ਆ ਤੁਸੀਂ।
ਕੋਈ ਤਾਂ ਗੱਲ ਆ।
ਬਾਬਾ ਦੀਪ ਸਿੰਘ ਦੇ ਵਾਰਸ ਆ ਆਪਾਂ, ਤੁਹਾਡੀਆਂ ਜ਼ਮੀਰਾਂ ਨਹੀਂ ਮਰੀਆਂ। ਇਹਨਾਂ ਦੇ ਚੱਕੋ, ਕੱਲ ਨੂੰ ਇਹ ਧੀਆਂ ਭੈਣਾਂ ਨੂੰ ਚੱਕਣਗੇ ਤੁਹਾਡੀ ਨੂੰ ਆ
ਓਏ ਐਡਾ ਵੱਡਾ ਕਾਂਡ ਹੋ ਗਿਆ ਭੈਣ ਦਾ ਜਵਾਕ ਦਾ ਜਵਾਕ ਦਾ ਭੈਣ ਚੋ ਲੂ ਕੰਡਾ ਖੜਾ ਹੁੰਦਾ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਭੈਣ ਕੀ ਸਪੋਰਟ ਕਰੀ ਜਾਂਦਾ।
ਇੱਥੋਂ ਫੇਰ ਤਾਂ ਸਿਰ ਪਾੜ ਕੀ ਰਹਿ ਗਿਆ।
ਸਪੋਰਟ ਆਪਣੀ ਕਰ ਰਹੇ ਆ ਪਰਸੋਂ ਦਾ ਆਪਣੀ ਸਪੋਰਟ ਕਰ ਰਿਹਾ ਉਹ।
ਨਹੀਂ,
ਨਹੀਂ, ਸੁਣੋ ਮੇਰੀ ਗੱਲ।
ਸਪੋਰਟ ਨਹੀਂ ਕਰ ਰਿਹਾ ਉਹ, ਠੀਕ ਹੈ? ਉਹ ਕਿਸੇ ਬੇਸ ਤੇ ਬੋਲ ਰਿਹਾ, ਉਹ ਆਪਣੇ ਨਾਲ ਹੋਇਆ ਉਹ ਬੰਦਾ।
ਤੁਸੀਂ ਐਂ ਬਾਕੀ ਹੁੰਦੇ ਆ, ਸੁਣੋ, ਕਰਦਾ
ਇਹੋ ਜਿਹੀ ਗੱਲ ਦੀ ਗੱਲ
ਉਹ ਨਾਲ ਆ, ਫਿਰ ਉਹ ਨਾਲ ਲੈ ਬਾਈ।
ਬਾਈ ਕਰਦਾ ਸਾਰਾ ਪ੍ਰਵਾਸੀ ਦਾ ਕੰਮ ਹੁੰਦਾ ਕਿੰਨੇ ਬੱਚੇ ਆਪਣਾ ਸਰਕਾਰ ਰਹਿਮ ਕਰਦੀ ਹੈ, ਕੋਈ ਬੰਦਾ ਇਹ ਰਹਿਮ ਨਹੀਂ ਕਰਦਾ, ਸਿੱਧੀ ਗੱਲ
ਦੁਕਾਨ ਬੰਦ ਕਰਾਈ ਆ।
ਦੁਕਾਨ ਕੋਈ ਬੰਦਾ ਐ ਤਾਂ ਹੈ ਨਹੀਂ ਵੀ ਉਹੀ ਲੈਣ ਵਾਲੇ ਯਾਰ, ਤੇ ਹੋਰ ਲੈ ਲੈਣਗੇ।
ਹੋਰ ਲੈ ਲੈਣਗੇ।
ਗੱਲ ਹੈ ਇੱਕ, ਦੁਕਾਨ ਹੋਰ ਦੇ ਦਿਓ ਕਿਸੇ ਨੂੰ ਤੁਸੀਂ।
ਜਿਹੜਾ ਆਪਣਾ ਮਸਲਾ ਮੁੱਦਾ ਪਤਾ ਉੱਤੇ।
ਨਹੀਂ ਨਹੀਂ ਤੇ ਅੜੇ ਰਹੋ ਯਾਰ, ਮੈਂ ਕਹਿੰਦਾ ਇਹ
ਜਿਹੜਾ ਬਾਈ ਪ੍ਰਵਾਸੀਆਂ ਨੇ ਕੱਟੇ, ਨਹੀਂ ਨਹੀਂ, ਜਿਹੜਾ ਬਾਈ ਪ੍ਰਵਾਸੀਆਂ ਨੇ ਉਹ ਬੰਦੇ ਨੂੰ ਕੁੱਟਿਆ ਜਾ ਉਹ ਜ਼ਿਮੀਂਦਾਰ ਸੀ ਬਾਈ ਚਲੋ।
ਦੱਸੇ ਸਿੱਖ ਸੀਗਾ।
ਅੱਛਾ ਬਾਈ।
ਉਹ ਚਲੋ ਉਹੀ ਕੰਮ ਤੋਂ ਆਈ ਲੱਗਿਆ ਸੀ ਵਿਚਾਰਾ ਹਨਾ ਯਾਰ। ਇਹਦਾ
ਇਹ ਕਿੰਨੇ ਵਜੇ ਦੀ ਆਪਣੀ ਜਿਹੜੀ ਘਟਨਾ ਵਾਪਰਦੀ ਹੈ ਬਾਈ ਇਹ?
ਹੈਗੀ ਸਾਢੇ ਅੱਠ।
ਸਾਢੇ ਨੌ, ਇਹ ਬਾਈ ਜਾ ਰਿਹਾ ਸੀ ਉਹ ਦੁਕਾਨ ਬੰਦ
ਸਾਢੇ ਨੌ, ਸਾਢੇ ਨੌ। ਸਾਰੇ ਸਾਰੇ
ਮੈਂ ਮੈਂ ਟਾਈਮ ਨਹੀਂ ਦੇਖਿਆ, ਮੈਂ ਸਿੱਧਾ
ਇਹ ਇਕੱਲਾ ਹੀ ਸੀਗਾ ਉਦੋਂ, ਇਹਨੇ ਬਹੁਤ ਰੋਕਿਆ ਪਰ ਉਹ ਰੁਕਿਆ ਨਹੀਂ।
ਮੈਂ ਮੇਰੇ ਪਿੰਡ ਦੇ ਬੰਦੇ ਪਚਾਸੀ ਪਰਸੈਂਟ ਉਹਨਾਂ ਕਣੀ ਹੋਏ ਪਏ ਯਾਰ, ਮੈਨੂੰ ਪੰਦਰਾਂ ਪਰਸੈਂਟ ਸਾਡੇ ਅਸੀਂ ਤਿੰਨ ਬੰਦੇ ਸਿਰਫ ਚਲਾਉਣਾ ਯਾਰ, ਕੋਈ ਯਾਰ ਉਹ
ਆਹ ਦੇਖ ਲਓ ਵੀਰੇ, ਆਹ ਦੇਖ ਲਓ, ਵੀਡੀਓ ਦੇਖ ਲਓ,
ਆਹ ਦੇਖ ਲਓ ਦੇ ਵਿੱਚ
ਮਾਰਨ ਵਾਲੀ ਵੀਡੀਓ ਦੇਖੋ ਤੇ
ਇਹ ਇਸ ਲੋੜ ਤਾਂ ਯਾਰ ਆਪਾਂ ਜਾਨਵਰ ਨੂੰ ਵੀ ਨਹੀਂ ਕੁੱਟਦੇ ਕਿਸੇ
ਆਹ ਦੇਖੀ ਮਾਰ ਦੇ ਵਿੱਚ ਕਿਵੇਂ ਮਾਰਦਾ, ਦੇਖੀ ਯਾਰ।
ਭੇਜ ਦਾਂਗੇ ਤੁਹਾਨੂੰ, ਹੈਗੀ ਵੀਡੀਓ, ਕੋਈ ਗੱਲ ਨਹੀਂ।
ਇਹਨਾਂ ਨੇ ਦੇਖਿਆ ਸਾਰਾ ਮੀਡੀਆ ਤੇ ਪਈ ਹੋਈ ਹੈ।
ਜਿਹੜੀ ਰੇਹੜੀ ਥੱਲੇ ਪਈ ਹੈ ਜੀ ਇਹ ਕਿਵੇਂ?
ਇਹ ਰੇਹੜੀ ਇਹਨਾਂ ਨੇ ਜਾਣ ਕੇ
ਰੇਹੜੀ ਜਦੋਂ ਬੰਦੇ ਦੇ ਇੱਥੇ ਮਾਰਨ ਲੱਗ ਗਏ, ਤੁਸੀਂ ਕੁੱਟ ਮਾਰ ਕਰਨ ਲੱਗ ਗਏ, ਭੈਣ ਚੋ ਰੇਹੜੀ ਤੇ ਤਾਂ ਫਿਰ ਚੜਨਾ ਹੀ ਆ। ਜਦੋਂ ਕਲੱਚ ਉਹਦੇ ਕੰਟਰੋਲ ਤੋਂ ਬਾਹਰ ਹੋ ਗਿਆ ਟਰੈਕਟਰ, ਟਰੈਕਟਰ ਫਿਰ ਰੇਹੜੀ ਤੇ ਚੜੂਗਾ, ਹੋਰ ਕੀ ਹੋਊਗਾ? ਠੀਕ ਹੈ ਨਾ? ਆਹ ਚੀਜ਼ ਹੋਈ ਹੈ।
ਆਹ ਦੇਖੋ ਕਿਵੇਂ ਮਾਰੀ ਜਾਂਦੀ, ਦੇਖੋ।
ਠੀਕ ਹੈ।
ਆਹ ਦੇਖ ਲਓ।
ਇੰਨਾ ਜ਼ਿਆਦਾ ਹੈ ਨਾ,
ਬਹੁਤ ਜ਼ਿਆਦਾ ਯਾਰ ਬਾਈ, ਐ ਤਾਂ ਪਸ਼ੂ
ਉਹਦਾ ਮਾਰਨ ਵਾਲੀ ਗੱਲ ਹੈ ਇਹ ਤਾਂ।
ਉਹਨਾਂ ਨੂੰ ਕਹੂੰਗਾ ਜਿਹੜੇ ਕੱਲ ਕਹਿੰਦੇ ਨਾ ਵੀਰੇ ਇੱਥੇ ਉਹਨਾਂ ਦੀ ਸਬਜ਼ੀ ਫੜਨੀ ਆਉਂਦੀ, ਮੈਂ ਤੁਹਾਨੂੰ ਕਹਿੰਦਾ
ਸਾਰਾ ਕੁਝ ਆਊਗਾ।
ਇੱਕ ਪ੍ਰਵਾਸੀਆਂ ਵੱਲੋਂ ਬਾਈ ਇੱਕ ਜਵਾਕ ਦੀ ਜਿਹੜੀ ਘਟਨਾ ਵਾਪਰਦੀ ਆ ਪੰਜ ਸਾਲ ਦੇ ਬੱਚੇ ਨਾਲ, ਕੋਈ ਕੋਈ ਗੁਪਤ ਅੰਗ ਦੇ ਵਿੱਚ ਉਹਦੇ ਮਤਲਬ ਕਿ ਰਾੜ ਦਿੱਤੀ ਜਾਂਦੀ ਹੈ ਜਾਂ ਕੁਝ ਵੀ ਕੀਤਾ ਜਾਂਦਾ।
ਪਹਿਲੇ ਚੀਜ਼ ਦੇ ਕੇ ਮਰਿਆ, ਸੋਚੋ ਉਹਨੂੰ ਕਿੰਨਾ ਦਰਦ ਹੋਇਆ ਹੋਊਗਾ।
ਬਹੁਤ ਸੱਟਾਂ ਇਹਦੇ, ਬਹੁਤ ਸੱਟਾਂ
ਮਾਰੇ ਵੇ ਪਿਸ਼ਾਬ ਵਾਲੇ ਥਾਂ ਤੇ, ਉਹ ਡਾਕਟਰ ਦੀ ਰਿਪੋਰਟ ਆਊ ਲਾ ਦੇਣਾ।
ਯਾਰ ਮੇਨ ਗੱਲ ਇੱਥੇ ਮੁੱਕਦੀ ਆ ਬਾਈ, ਜੇ ਆਪਾਂ ਸਟੈਪ ਨਾ ਚੱਕਿਆ, ਇਹ ਮੁੱਦਾ ਨਾ ਚੱਕਿਆ, ਬਹੁਤ ਕੁਝ ਹੋ ਜਾਊਗਾ।
ਹਾਂ, ਬਹੁਤ ਕੁਛ ਹੋ ਜਾਊ।
ਇਹ ਚੱਕਣਾ ਬਣਦਾ, ਗਰਮ ਹੈ ਹੁਣ, ਅੱਗ ਭਖ ਰਹੀ ਹੈ, ਚੱਲਣ ਦਿਓ ਹੁਣ।
ਕੱਲ ਲੱਖਾ ਸਿਧਾਣਾ ਨੇ ਵੀ ਧਰਨਾ ਇੱਥੇ ਮੈਨੂੰ ਲੱਗਦਾ ਉਹ ਲਾਇਆ ਸੀ, ਇਕੱਠ ਕਰਾਇਆ ਸੀ।
ਸਾਡੀ ਗੱਲਬਾਤ ਹੋਈ ਸੀ, ਉਹ ਇੱਥੇ ਵੀ ਜਦੋਂ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਆਊਗਾ, ਮੈਨੂੰ ਉਮੀਦ ਆ, ਮੇਰੀ ਗੱਲਬਾਤ ਹੋਈ ਹੈ, ਉਹ ਕਹਿੰਦੇ ਵੀ ਜਦੋਂ ਇਕੱਠ ਰੱਖੋ, ਅਸੀਂ ਬੁੱਧਵਾਰ ਦੀ ਮੀਟਿੰਗ ਰੱਖੀ ਆ ਦੁਬਾਰੇ ਫਿਰ ਇਸੇ ਗਰਾਊਂਡ ਦੇ ਵਿੱਚ।
ਜੇ ਪ੍ਰਵਾਸੀ ਪੰਜਾਬ 'ਚ ਨਹੀਂ ਜਾਂਦੇ ਤਾਂ ਇਹ ਸੰਘਰਸ਼ ਸਹੀ ਰਹੂਗਾ?
ਇਹੀ ਰਹੂਗਾ, ਕੱਢ ਲਿਆ, ਅਸੀਂ ਸੜਕਾਂ ਤੇ ਉਤਰੇ, ਗਰਾਊਂਡ ਤੇ ਗੱਲ ਕਰਾਂਗੇ।
ਜਿਹੜੇ ਜਿਹੜੇ ਪਿੰਡਾਂ ਦੇ ਹੈਗੇ ਬਾਈ, ਇਹਨਾਂ ਨੂੰ ਲੋੜ ਆਪਾਂ ਨੂੰ, ਠੀਕ ਆ, ਆਪਣੇ ਭਰਾ ਸਾਰੇ ਇਕੱਠੇ ਹੋ ਗਏ, ਇੱਕ ਇੱਕ ਝੰਡੇ ਥੱਲੇ ਨਾ ਲੜ ਇਕੱਠੇ ਹੋ ਕੇ ਲੜੋ, ਇਹਨਾਂ ਨੂੰ ਬਾਈ ਭਜਾਓ, ਸਿੱਧੀ ਗੱਲ ਇਹ, ਆਪਣੇ ਕੋਲ ਪੰਜਾਬ ਦੇ ਜੰਮੇ ਹੋਏ ਨੇ।
ਹੂੰ।
ਬਾਹਰੋਂ ਚੋਂ
ਗੱਲ ਇਹ ਆ ਬਾਈ, ਗੁੰਡਾਗਰਦੀ ਕਰਦੇ ਆ, ਗੱਲ ਇਹ ਆ।
ਸੁਣ ਤਾਂ ਸਾਡੇ ਨਾਲੋਂ ਵੱਧ ਪਤਾ ਯਾਰ ਕੀ ਕੁਛ ਦਾ, ਤੁਹਾਡਾ ਦਿੱਲੀ ਦਾ ਕੰਮ ਆ, ਅਸੀਂ ਆਪ ਦੱਸੋ ਅਸੀਂ ਗਲਤ ਆ।
ਥੋੜੇ ਦਿਨਾਂ ਵਿੱਚ ਬਹੁਤ
ਬਹੁਤ ਵਧੀਆ ਪ੍ਰਵਾਸੀਆਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ
ਅਸੀਂ ਵੀਰੇ ਕਿਹੜੇ ਪਾਸੇ
ਇਕੱਲੇ ਹੀ ਕਿਉਂ ਆ ਰਹੇ ਆ? ਤੁਸੀਂ ਸੋਚੋ ਇਹੀ ਇਕੱਲੇ ਕਿਉਂ ਇਹਨਾਂ ਦੇ?
ਇਹ ਫਿਰ ਜ਼ੁਲਮ ਅਸੀਂ ਐਂ ਸਹੀ ਜਾਵਾਂਗੇ ਯਾਰ, ਅਸੀਂ ਮਰ ਗਏ, ਸਾਡੀਆਂ ਜ਼ਮੀਨਾਂ ਖਤਮ ਹੋ ਗਈਆਂ, ਬਸ ਉਹੀ ਗੱਲ ਆ, ਚੁੱਪ ਕਰਕੇ ਘਰਾਂ ਨੂੰ ਵਗ ਜਾਂਦੇ ਫਿਰ।
ਪਾ ਕੇ ਬਹਿ ਜਾਂਦੇ ਅਸੀਂ।
ਗੁਰੂ ਕੀ ਨਾਲ ਲੜਾਈਆਂ ਲੜੀਆਂ ਇੱਥੇ
ਠੀਕ ਹੈ ਨਾ ਗੱਲ? ਵੀ ਮਰ ਗਿਆ, ਆਪਾਂ ਕੀ ਲੈਣਾ? ਮੈਨੂੰ ਖਬਰ ਪਰਸੋਂ ਪਹੁੰਚੀ ਹੈ, ਉਸ ਤੋਂ ਬਾਅਦ ਮੁੱਦਾ ਭਖਾਇਆ ਆਪਾਂ ਸਾਰਾ ਇਹ। ਇਹ ਤਿੰਨ ਚਾਰ ਦਿਨ ਹੋ ਗਏ ਇਹਨਾਂ ਨੇ ਬੰਦਾ, ਆਪਾਂ ਨੂੰ ਨੀ ਗੱਲ ਕੋਈ, ਮੇਰਾ ਕੋਈ ਲਿੰਕ ਹੈ ਨਹੀਂ ਸਿੱਧਾ ਆਉਣ ਜਾਣ ਦਾ। ਤਿੰਨ ਚਾਰ ਦਿਨਾਂ ਦੇ ਹੋ ਗਏ ਇਹ ਜਿਹੜਾ ਪੱਕਾ ਹੋਇਆ, ਠੀਕ ਹੈ? ਤਿੰਨ ਚਾਰ ਦਿਨਾਂ ਦਾ ਇਹ ਗੱਲਬਾਤ ਹੋਈ ਹੈ, ਜਦੋਂ ਪਰਸੋਂ ਪਤਾ ਲੱਗਿਆ ਫਿਰ ਅਸੀਂ ਇੱਥੇ ਜਿਹੜਾ ਸੰਘਰਸ਼ ਆਪਦਾ।
ਤੇ ਮੰਗ ਕੀ ਕਰਦੇ ਬਈ ਹੁਣ ਆਪਾਂ?
ਮੰਗ ਅਸੀਂ ਇਹ ਕਰਦੇ ਯਾਰ ਬਾਈ, ਇਹਨਾਂ ਦੀ ਰੇਹੜੀ ਦੁਕਾਨ ਦੇ ਵਿੱਚ ਇੱਥੇ ਜਿੱਥੇ ਵੀ ਨੇੜੇ ਤੇੜੇ ਇੱਥੇ ਸਾਡੇ ਪਿੰਡਾਂ ਦੇ ਵਿੱਚ ਇਹ ਰਹਿਣ ਨਹੀਂ ਦੇਣੇ ਅਸੀਂ, ਸਾਡੀ ਇਹ ਅਸੀਂ ਕੱਢਦੇ
ਪੰਜਾਬ ਚੋਂ ਕੱਢਦੇ ਆ ਜੀ।
ਸਾਡੇ ਭਰਾ
ਬਸ ਸਾਡੀ ਗੱਲ ਇਹ
ਪੰਜਾਬ ਚੋਂ ਪੰਜਾਬ ਭਜਾਉਣਾ ਤੇ ਪੰਜਾਬ ਬਚਾਉਣਾ ਬਸ।
ਇਹ ਗੱਲ ਹੈ, ਦੁਕਾਨਾਂ ਪਤਾ ਕੀ ਸਾਡੇ ਭਰਾ ਆਉਣਗੇ ਦੁਕਾਨਾਂ ਤੇ ਵੀ ਇਹਨਾਂ ਦੇ ਆਉਣਾ ਆਪਾਂ ਹਨਾ, ਰੇੜ੍ਹੀਆਂ ਦੇ ਆਉਣਗੇ, ਫੇਰ ਵੀ ਆਈ ਮੁੱਦੇ ਤੇ ਫਿਰ ਲੜਾਈਆਂ ਫਿਰ ਹੁੰਦੀਆਂ ਹੀ ਰਹਿਣਗੀਆਂ।
ਸਾਡੇ ਬੰਦੇ ਕੰਮ ਕਰਦੇ ਯਾਰ, ਕੰਮ
ਜੇ ਹੁਣੇ ਕੰਮ ਬੰਦ ਹੋ ਜਾਵੇ, ਅਸੀਂ ਨਾ ਹੀ ਆਵਾਂਗੇ, ਸਾਡੇ ਆਪਦੇ ਬੰਦੇ ਕੰਮ ਕਰਨਗੇ, ਠੀਕ ਆ, ਆਪਦੇ ਭਰਾ ਰੇੜ੍ਹੀਆਂ ਲਾਉਣਗੇ, ਦੁਕਾਨਾਂ ਕਰਨਗੇ।
ਤੁਹਾਡੇ ਸਾਹਮਣੇ ਆ ਉਹ ਲਾਈਆਂ ਰੇਹੜੀਆਂ ਪਰੇ ਪੰਜਾਬੀ ਲੱਗੀਆਂ, ਚਾਰ ਰੇਹੜੀਆਂ ਕਿੰਨੀ ਖੁਸ਼ੀ ਆ ਦੇਖੋ।
ਕਰਦੇ ਆ, ਉਹ ਕੰਮ ਕਰਦੇ ਆ।
ਨਵੇਂ ਮੁੰਡਿਆਂ ਨੂੰ
ਹਾਂ, ਇੱਕ ਗੱਲ ਹੋਰ।
ਉਹਨਾਂ ਨੇ ਉਹਨਾਂ ਨੇ ਇਹ ਵੀ ਕਿਹਾ ਜਿਹੜੀਆਂ ਕੁਰਸੀਆਂ ਪਈਆਂ ਸੀ, ਕਹਿੰਦੇ ਪ੍ਰਵਾਸੀਆਂ ਨੇ ਚੱਕ ਕੇ ਪਰਾਂ ਰੱਖਤੀਆਂ ਸੀ, ਉੱਥੇ ਨਾ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ ਸੀ।
ਇਹ ਹੋਈ ਹੈ।
ਹਾਂ ਹਾਂ ਇਹ ਹੋਈ ਆਪਦੇ ਯਾਰ, ਆਪਾਂ ਭਾਈਚਾਰੇ ਦੀ, ਆਪਾਂ ਪੰਜਾਬੀਆਂ ਦੀ ਯਾਰ ਮੈਂ ਕਹਿੰਦਾ ਸਪੋਰਟ ਕਰਨੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ, ਸਾਰੇ ਪੰਜਾਬ ਦੇ ਵਿੱਚ ਇਹ ਕਰਨਾ ਹੀ ਕਰਨਾ ਚਾਹੀਦਾ।
ਉਹਦੀ ਭੈਣ ਆਪਣੀ ਭੈਣ ਹੋ ਅੱਡੇ ਖੜੀ ਰਹਿੰਦੀ ਆ ਤੇ ਉਹ ਦੂਜੇ ਸ਼ਾਮੇ ਫਲ ਫਰੂਟ ਵੇਚੀ ਜਾਂਦੇ ਆ।
ਸਾਡੇ ਜਵਾਕਾਂ ਦੀ ਕੀ ਸੇਫਟੀ ਆ ਉੱਥੇ?
ਉਹ ਆਰਾਮ ਨਾਲ ਸੌ ਦੇ ਵਿੱਚ ਜਿੱਥੇ ਬੈਠਣਾ ਅੱਡਾ ਨਾ ਉੱਥੇ ਰੇਹੜੀ।
ਬਾਕੀ ਉੱਥੇ ਸਰਦਾਰ ਜੀ ਆਪਣੇ ਉਹਨਾਂ ਨੇ ਬੈਠੇ ਨੇ, ਸਬਜ਼ੀ ਵੇਚ ਰਹੇ ਨੇ, ਉਹਨਾਂ ਨੇ ਇਹ ਵੀ ਗੱਲ ਕਹੀ ਆ ਜਿਹੜੇ ਉੱਥੇ ਅ, ਰੇਹੜੀਆਂ ਤੇ ਵੀ ਆਂਡੇ ਉਂਡੇ ਵੇਚੀ ਜਾਂਦੇ ਆ ਉੱਥੇ ਸਰੇਆਮ, ਮਤਲਬ ਕਿ ਇਹ ਦਾਰੂ ਪੀ ਜਾਂਦੇ ਉੱਥੇ ਰੇਹੜੀਆਂ ਤੇ।
ਉਹ ਸਾਰਾ ਰੋਕਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ, ਉਹ ਵੀ ਸਟੈਪ ਆ ਜਿਹੜਾ ਜਾਰੀ ਰਹੂਗਾ, ਉਹ ਚੱਕਾਂਗੇ।
ਮੇਨ ਮੇਨ ਮੁੱਦਾ ਸਾਡਾ ਇਹ, ਮੇਨ ਮੁੱਦਾ ਇਹ।
ਮੇਨ ਮੁੱਦਾ ਸਾਡਾ ਇਹ ਹੈ
ਬਰਸੀ ਚੱਲੀ ਜਾਂਦੀ ਹੈ ਬਾਬਿਆਂ ਦੀ। ਹੁਣ ਭਈਏ ਦੇ ਸ੍ਰੀ ਸਾਹਿਬ ਪਾਇਆ, ਪੱਗ ਬੰਨੀ ਹੈਗੀ, ਉਹ ਦਾਣਾ ਮੰਡੀ ਦੇ ਵਿੱਚ ਲੈ ਆਂਡੇ ਵੇਚਦਾ ਗਾ, ਉੱਥੇ ਬਰਸੀ ਦੇ ਦਿਨ ਚੱਲੀ ਜਾਂਦੇ ਆ।
ਉਹ ਸਿੱਧੂ ਸਿੱਧੂ
ਹਾਂ ਤੇ ਮਰੇ ਹੋਏ ਹੁਣ ਜੇ ਮਰੇ ਤਾਂ ਪਿੰਡ ਦੇ ਮੋਹਤਬਾਰ ਬੰਦੇ ਆ।
ਕੋਈ ਕਰਦੇ ਆ ਬਾਈ ਗੱਲ, ਮੈਂ
ਪਿੰਡ ਦੇ ਮੋਹਤਬਾਰ ਬੰਦੇ
ਸਾਰੇ ਆ ਗਏ,
ਖੜੋਗੇ ਨਾ?
ਸਾਰੇ ਆ।
ਹੁਣ ਬਰਸੀ ਦੇ ਦਿਨ ਚੱਲੀ ਜਾਂਦੇ, ਦਾਣਾ ਮੰਡੀ 'ਚ ਖੜ ਕੇ ਸ੍ਰੀ ਸਾਹਿਬ ਪਾਇਆ ਭਈਏ ਦੇ, ਚੰਗੀ ਪੱਗ ਬੰਨੀ, ਆਂਡੇ ਆਂਡੇ ਵੇਚਦਾ ਤੇ ਖੜਨ ਨੂੰ ਯਾਰ ਬਾਈ।
ਆਈ ਆਉਣਾ।
ਮੈਂ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਐ ਜਿਵੇਂ
ਇਹ ਮ- ਮਾਹੌਲ ਬਣਿਆ ਹੋਇਆ ਜਿਹੜਾ ਤੁਸੀਂ ਦੇਖ ਰਹੇ ਹੋਗੇ। ਤੇ ਬਾਕੀ ਜਿਹੜੀ ਆਪਾਂ ਇਸ ਜਿਹੜਾ ਮਸਲਾ ਇਹ ਇਹ ਪ੍ਰਵਾਸੀਆਂ ਨੂੰ ਜਿਹੜਾ ਪੰਜਾਬ ਦੇ ਵਿੱਚ ਭਜਾਉਣ ਦਾ ਜਿਹੜਾ ਇਹਨਾਂ ਨੇ ਮਤਾ ਪਾਇਆਗਾ ਤੇ।